ਨਾਂ ਨੂੰ ਦਬਾਅ ਪਾ ਕੇ ਇਹਨਾਂ ਨੇ ਐਫ ਆਰ ਝੂਠੀ ਕਰਾਤੀ।
ਹਾਂਜੀ।
ਕਾਨੂੰਨ ਆਪਣਾ ਕੰਮ ਕਰੇ, ਮੈਨੂੰ ਕੋਈ ਗੱਲ ਨਹੀਂ, ਉਹ ਬਾਅਦ ਦੀਆਂ ਗੱਲਾਂ।
ਹਾਂਜੀ। ਹੂੰ।
ਲੇਕਿਨ ਇਹ ਥੋੜੀ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਗੁਰੂ ਦਾ ਬਾਣਾ ਪਾ ਕੇ ਤੇ ਮੈਂ ਤਾਂ ਦੂਜੀ ਵਾਰੀ ਇਹਨੇ ਭਾਈ ਅਟੈਕ ਕਰਤਾ। ਸ਼ਾਇਦ ਤੁਸੀਂ ਜਾਣਦੇ ਹੋ ਕਿ ਨਹੀਂ, ਜਿੱਦਣ ਕੈਂਪ ਅੱਡੇ ਦੇ ਧਰਨਾ ਲਾਇਆ, ਉਸ ਦਿਨ ਵੀ ਮੇਰੇ ਕੋਲ ਵੀਡੀਓ ਹੈਗੀ ਹੈ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਂ ਇਹਨੂੰ ਮਾਰ ਦੇਣਾ।
ਹਾਂਜੀ। ਹਾਂਜੀ।
ਅਗਰ ਕੱਲ੍ਹ ਨੂੰ ਕੁਝ ਹੋ ਜਾਂਦਾ, ਪੁਲਿਸ ਪ੍ਰਸ਼ਾਸਨ ਔਰ ਇਹ ਵਰਿੰਦਰ ਕੁਮਾਰ ਜਿਹੜਾ ਹੈਗਾ ਵੇ, ਇਹਦਾ ਪਰਿਵਾਰ ਔਰ ਇਹਦੇ ਸਾਥੀ ਜਿਨ੍ਹਾਂ ਨੇ ਮੇਰੇ ਜ਼ਿੰਮੇਵਾਰ ਹੋਣਗੇ।
ਹੂੰ। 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 ਹਾਂਜੀ।
ਔਰ ਮੈਂ ਪੁਲਿਸ ਪ੍ਰਸ਼ਾਸਨ ਬੇਨਤੀ ਕਰਨਾ ਚਾਹਾਂਗਾ ਕਿ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਤੇ ਵਰਿੰਦਰ ਕੁਮਾਰ ਸੋਨੂ, ਇਹਦਾ ਪਰਿਵਾਰ, ਇਹਦੇ ਸਾਥੀ ਬਿਲਕੁਲ ਨਾਲ ਇਹ ਦੋਸ਼ੀ ਹੋਣਗੇ।
ਹੂੰ। ਹਾਂਜੀ, ਤੁਹਾਡਾ ਨਾਂ ਬਹੁਤ ਲਾਉਂਦੇ ਤੇ ਕਹਿੰਦੇ ਉੱਥੇ ਤੁਹਾਨੂੰ ਤੁਹਾਡੇ।
ਭਾਜੀ, ਮੇਰਾ ਨਾਂ ਤੇ ਝੂਠਾ ਹੀ ਲਾਈ ਜਾ ਰਹੇ ਨੇ ਪੈਸਾ ਲੈਣ ਦੇ ਮਾਮਲੇ 'ਚ।
ਹਾਂਜੀ। ਹਾਂਜੀ।
ਪਤਾ ਲੱਗਿਆ ਕਿ ਕੁਝ, ਮੈਂ ਕਿਹਾ ਮੇਰੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ।
ਹਾਂਜੀ।
ਆਇਓ ਜੀ,
ਹੂੰ।
ਚਲੋ ਕਿੱਦਾਂ ਇੱਥੇ ਰੁਕ ਜਾਓ, ਪਹਿਲਾਂ ਮੈਂਬਰ ਆ ਲੈਣ ਸਾਰੇ।
ਇੱਥੇ ਖੜੋ ਇੱਥੇ। ਨਹੀਂ, ਇੱਥੇ ਰੁਕੋ ਭਾਈ। ਹੁਣ ਹੁਣ ਮਾਮਲਾ ਦੱਸੋ। ਹਾਂਜੀ, ਮੈਂ
ਹੋ ਗਿਆ ਭਾਜੀ। ਹਾਂਜੀ,
ਕੀ ਮਾਮਲਾ ਦੱਸਿਓ ਥੋੜਾ ਜਿਹਾ, ਕੀ ਆ
ਮਾਮਲਾ ਇਹ ਹੈ ਕਿ ਪਿਛਲੇ ਦਿਨੀ ਇੱਕ ਲੜਕੇ ਵੱਲੋਂ, ਭਾਰੂ ਕੈਂਪ ਦੇ ਲੜਕੇ ਵੱਲੋਂ ਇੱਕ ਸੁਸਾਈਡ ਯਾਨੀ ਕਿ ਕਰ ਲਿਆ ਸੀਗਾ।
ਹੂੰ।
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਆ ਕਿ ਉਹਦੇ ਵਿੱਚ ਅਗਰ ਕੋਈ ਮੀਟਿੰਗ ਕਰਾਂਦਾ ਹੈ ਜਾਂ ਕੋਈ ਪ੍ਰਧਾਨ ਜਾਂ ਕੋਈ ਕੌਂਸਲਰ ਜਾਂ ਕੋਈ ਚੇਅਰਮੈਨ ਅਗਰ ਮੀਟਿੰਗ ਕਰਾਂਦਾ, ਉਹਦਾ ਕੋਈ ਦੋਸ਼ ਨਹੀਂ ਹੁੰਦਾ।
ਹੂੰ।
ਅਗਰ ਤੁਸੀਂ ਅਗਰ ਦੋਸ਼ ਹੀ ਮੜਨੇ ਆ, ਅਗਰ ਰਾਜਨੀਤਿਕ ਰੰਜਿਸ਼ਾਂ ਵਾਸਤੇ ਕਿਸੇ ਦਾ ਨਾਮ ਐਫ ਆਈ ਆਰ ਦੇ ਵਿੱਚ ਨਾਮ ਦੇਣਾ, ਤੇ ਭਾਈ ਫੈਸਲੇ ਕੌਣ ਕਰਾਊਗਾ? ਆਪਾਂ ਥਾਣੇ ਵਿੱਚ ਖੜੇ ਆ, ਪੁਲਿਸ ਮੁਲਾਜ਼ਮਾਂ ਦੇ ਉੱਪਰ ਪਹਿਲਾਂ ਹੀ ਬਹੁਤ ਜ਼ਿਆਦਾ ਪ੍ਰੈਸ਼ਰ ਆ। ਕਈ ਲੋਕ ਜਿਹੜੇ ਕਿ ਇੱਕ ਇੱਕ ਆਈਓ ਕੋ ਵੀਹ ਵੀਹ ਪੱਚੀ ਪੱਚੀ ਕੇਸ ਹੁੰਦੇ ਆ ਕਿ ਜਿਹੜੇ ਸੋਲਵ ਕਰਨ ਵਿੱਚ ਟਾਈਮ ਲੱਗਦਾ, ਅੰਡਰ ਇਨਵੈਸਟੀਗੇਸ਼ਨ ਹੁੰਦੀ ਆ, ਉਹ ਟਾਈਮ ਲੱਗਦਾ। ਅਗਰ ਪ੍ਰਧਾਨ, ਅਗਰ ਚੇਅਰਮੈਨ, ਅਗਰ ਮੰਤਰੀ ਸਾਹਿਬ ਹੋ ਗਏ, ਅਗਰ ਮਹੱਲੇ ਦਾ ਕੋਈ ਪ੍ਰਧਾਨ ਹੋਵੇ, ਅਗਰ ਕੋਈ ਸੰਸਥਾ ਹੋਵੇ, ਅਗਰ ਉਹਨਾਂ ਨੇ ਹੱਥ ਖੜਾ ਕਰਤਾ ਵੀ ਅਸੀਂ ਕੋਈ ਫੈਸਲਾ ਨਹੀਂ ਕਰਾਉਣਾ ਹੈਗਾ, ਤੇ ਮੈਨੂੰ ਦੱਸੋ ਪਬਲਿਕ ਕਿੱਥੇ ਜਾਊਗੀ? ਇਸ ਕਰਕੇ ਮੈਂ ਕਹਿਣਾ ਚਾਹੁੰਦਾ ਆ ਕਿ ਜਿਹੜੇ ਬੱਚੇ ਦੀ ਡੈਥ ਹੋਈ ਆ, ਸਾਨੂੰ ਬਹੁਤ ਅਫਸੋਸ ਆ ਕਿ ਪ੍ਰਮਾਤਮਾ ਕਿਸੇ ਵੀ ਬੱਚੇ ਦਾ ਇਦਾਂ ਨਾ ਕਵੇ, ਪਰ ਉਹਦੀ ਆੜ ਦੇ ਵਿੱਚ ਅਗਰ ਕਿਸੇ ਨਜਾਇਜ਼ ਕਾਉਂਸਲਰ ਨੂੰ ਕਹੇ, ਕਾਉਂਸਲਰ ਦਾ ਨਾਮ ਲੈਣਾ, ਉਹਨੂੰ ਰਗੜਨਾ ਜਾਂ ਉਹਦੇ ਹਮਲਾ ਕਰਨਾ, ਇਹ ਬਹੁਤ ਨਿੰਦਣਯੋਗ ਘਟਨਾ। ਅਸੀਂ ਕਿਸੇ ਵੀ ਮਾਮਲੇ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ। ਉਹਨੇ ਦੋ ਧਰਨੇ ਲਾਏ ਆ, ਉਹਨਾਂ ਦਾ ਹੱਕ ਆ, ਉਹ ਲਾ ਸਕਦੇ ਆ। ਮੈਂ ਇਹ ਕਹਿਣਾ ਚਾਹੁੰਦਾ ਆ, ਅਗਰ ਕਾਨੂੰਨ ਦੇ ਵਿੱਚ ਵਿਸ਼ਵਾਸ ਆ, ਇਹਨਾਂ ਦਾ ਐਫ ਆਈ ਆਰ ਦੇ ਵਿੱਚ ਨਾਮ ਆ ਗਿਆ, ਕੌਂਸਲਰ Sudesh Bhagat ਜੀ ਦਾ ਨਾਮ ਆ ਗਿਆ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਇਨਕੁਆਇਰੀ ਲਵਾਈ, ਇਨਵੈਸਟੀਗੇਸ਼ਨ ਜਿਹੜੀ ਚੱਲਣ ਡਈ ਆ, ਇਨਵੈਸਟੀਗੇਸ਼ਨ ਦਾ ਇੰਤਜ਼ਾਰ ਉਹਨਾਂ ਨੂੰ ਕਰਨਾ ਚਾਹੀਦਾ ਸੀ ਕਿ ਇਨਵੈਸਟੀਗੇਸ਼ਨ ਵਿੱਚ ਕੀ ਹੁੰਦਾ। ਅਗਰ ਇਹਨਾਂ ਉਹਨਾਂ ਕੋਲ ਕੋਈ ਪ੍ਰੂਫ ਆ ਕਿ Sudesh Bhagat ਜੀ ਨੇ ਅਗਰ ਕੋਈ ਰਿਟਨ ਦੇ ਵਿੱਚ ਉਹਨਾਂ ਨੂੰ ਧਮਕੀ ਦਿੱਤੀ ਬੱਚੇ ਨੂੰ, ਜਾਂ ਕੋਈ ਵੀਡੀਓ ਹੈ ਜਾਂ ਕੋਈ ਆਡੀਓ ਹੈ, ਮੁੰਡੇ ਨੂੰ ਧਮਕੀ ਦਿੱਤੀ ਆ, ਇਹ ਗੁਨੇਗਾਰ ਆ। ਮੈਂ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਠੀਕ ਆ ਨਾ, ਸਾਡੀ ਸਰਕਾਰ ਆ, ਕਹਿਣ ਦਾ ਮਤਲਬ ਹੈ ਅਸੀਂ ਕੌਂਸਲਰ ਦੇ ਨਾਲ ਧੱਕਾ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਧਰਨੇ ਲਾਏ ਆ, ਲਾਓ, ਬੇਸ਼ੱਕ ਦੀ ਧਰਨੇ ਲਾਓ ਆ, ਆਪਣੀ ਕਾਨੂੰਨ ਦੇ ਉੱਪਰ ਜਿਹੜਾ ਕੀ ਆ ਤੁਸੀਂ ਤੁਹਾਨੂੰ ਵਿਸ਼ਵਾਸ ਰੱਖਣਾ ਚਾਹੀਦਾ ਆ। ਅੱਜ ਤੁਸੀਂ ਕਾਨੂੰਨ ਆਪਣੇ ਹੱਥ ਵਿੱਚ ਲਿਆ ਆ। ਇੱਕ ਅੱਜ ਆਏ ਦਿਨ ਜਿਹੜੀਆਂ ਕੀ ਆ ਪੰਜਾਬ ਦੇ ਵਿੱਚ ਵਾਰਦਾਤਾਂ ਹੋਣ ਡੀਆਂ ਆ, ਠੀਕ ਹੈ ਨਾ। ਆਪਾਂ ਕੀ ਕਹਿੰਦੇ ਆ ਕਿ ਲਾਅ ਐਂਡ ਆਰਡਰ ਜਿਹੜਾ ਵਿਗੜਦਾ ਪਿਆ, ਇਹੀ ਲੋਕ ਜਿਹੜੇ ਸ਼ਰਾਰਤੀ ਤੱਤਵ ਆ, ਇਹੀ ਲੋਕ ਲਾਅ ਐਂਡ ਆਰਡਰ ਦੇ ਉੱਪਰ ਸਵਾਲ ਚੱਕਦੇ ਆ। ਅੱਜ ਉਹਨਾਂ ਨੇ ਸ਼ਹਿ ਦੇ ਕੇ ਅੱਜ jalandhar ਦੇ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਕਿ ਉਹਨਾਂ ਨੂੰ ਇਹ ਨਹੀਂ ਦਿਸਦਾ? ਅਸੀਂ ਆਏ ਆ ਥਾਣੇ ਦੇ ਵਿੱਚ, ਅਗਰ ਅਗਰ ਇਹਨਾਂ ਦੇ ਉੱਪਰ ਕਾਰਵਾਈ ਨਾ ਹੋਈ, ਜੋ ਕਾਨੂੰਨੀ ਮੁਤਾਬਿਕ ਜੋ ਕਾਰਵਾਈ ਆ, ਅਗਰ ਉਹ ਨਾ ਹੋਈ ਤੇ ਕਿੱਦਾਂ ਧਰਨੇ ਲਗਾਏ ਜਾਂਦੇ ਆ, ਕਿੱਦਾਂ ਸ਼ਹਿਰ ਬੰਦ ਕਰਨ ਕਰਾਇਆ ਜਾਂਦਾ, ਅਸੀਂ ਦੱਸਾਂਗੇ। ਜੈ ਭੀਮ, ਜੈ ਭਾਰਤ।
ਅਯੂਬ ਜੀ, ਅਯੂਬ ਜੀ, ਇੱਕ ਮਿੰਟ, ਅਯੂਬ ਜੀ।
ਯੂ ਜੀ। ਹਾਂਜੀ ਪ੍ਰਧਾਨ ਜੀ।
ਦੱਸ ਦਈਏ ਕਿ ਇੱਕ ਵਾਰ ਅ, ਦੁਬਾਰਾ ਤੋਂ ਲਾਈਵ ਤਸਵੀਰਾਂ ਜਿਹੜੀਆਂ ਥਾਣਾ ਭਾਰਗੋ ਕੈਂਪ ਦੀਆਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਆ ਜਾਓ, ਓਕੇ ਜੀ। ਹਾਂਜੀ ਪ੍ਰਧਾਨ ਜੀ।
ਤੁਹਾਡੇ ਨਾਲ ਇੱਕ ਗੱਲ
ਅ, ਯਾਰ ਉੱਧਰ ਹੋ ਕੇ ਗੱਲ ਸੋ ਜਿੱਥੇ ਅ, ਦੱਸ ਦਈਏ ਕਿ ਜਿਹੜਾ
ਉਹ ਤੇ ਬਲੈਕਮੇਲਰ ਬੰਦੇ ਨੇ ਯਾਰ ਸਾਰੇ ਹੀ ਉਹ।
ਹਾਂਜੀ ਪ੍ਰਧਾਨ ਜੀ।
ਹੁਣੇ ਹੀ ਥੋੜੇ ਸਮੇਂ ਪਹਿਲੇ ਅ, ਕੌਂਸਲਰ Sudesh Bhagat ਦੇ ਉੱਤੇ ਜਿਹੜਾ ਹਮਲਾ ਹੋਣ ਦੀ ਕੋਸ਼ਿਸ਼ ਹੋਈ ਸੀਗੀ,
ਭਾਜੀ ਦੇਖੋ, ਆਪਾਂ ਨੂੰ ਉਹ ਚੀਜ਼ ਦਾ ਬਹੁਤ ਦੁੱਖ ਹੈ ਜਿਹੜਾ ਜਵਾਕ ਗਿਆ।
ਹਾਂਜੀ
ਉਸੇ ਮੈਟਰ ਦੇ ਵਿੱਚ ਗੱਲਬਾਤ ਕਰਾਂਗੇ।
ਜਵਾਕ ਨੇ ਆਪਣੀ ਮਰਜ਼ੀ ਕੀਤੀ ਏ, ਕਿਸੇ ਨੇ ਕੋਈ ਦੋਸ਼ ਨਹੀਂ ਦਿੱਤਾ ਵੀ ਤੂੰ ਸੁਸਾਈਡ ਕਰ, ਠੀਕ ਹੈ ਜੀ।
ਹਾਂਜੀ।
ਉਹ ਜਿਹੜੇ ਨਾਲ ਜਿਹੜੇ ਬੰਦੇ ਨੇ, ਉਹ ਵੀ ਮੁੰਡਾ ਆਪਣਾ ਭਰਾ ਵੇ, ਜੇ ਮੁ- ਮੁੰਡੇ ਦਾ ਪਿਓ ਉਹ ਵੀ ਆਪਣਾ ਭਰਾ ਵੇ, ਐਡੀ ਕੋਈ ਗੱਲ ਨਹੀਂ। ਜਿਹੜੇ ਬੰਦੇ ਉਹਦੇ ਨਾਲ ਲੱਗੇ, ਉਹ ਸਾਰੇ ਬਲੈਕਮੇਲਰ ਬੰਦੇ ਨੇ, ਠੀਕ ਹੈ ਜੀ। ਉਹਨਾਂ ਦਾ ਤੇ ਕੰਮ ਹੀ ਭਾਜੀ ਬਲੈਕਮੇਲਰ ਕੰਮ ਹੈ। ਕਿਉਂ ਘੋਨੇ ਨੂੰ ਵਿੱਚ ਪਾਉਂਦੇ ਨੇ? ਘੋਨੇ ਦਾ ਕੀ ਕਸੂਰ ਹੈ? ਜੇ ਘੋਨੇ ਦਾ ਕੋਈ ਕਸੂਰ ਹੈ ਤਾਂ ਦੱਸੇ, ਕਿਉਂਕਿ ਘੋਨੇ ਨੂੰ ਤਾਂ ਵਿੱਚ ਪਾ ਲਏ ਨੇ ਵੀ ਇਹ ਪੈਸੇ ਦੇਗਾ ਤੇ ਬਲੈਕਮੇਲ ਨਾਲ ਸੈਟਿੰਗ ਹੋਏਗੀ। ਰੋਲਾ ਕਰੇ ਕਿਸ ਚੀਜ਼ ਦਾ? ਪੈਸਿਆਂ ਦੀ ਸੈਟਿੰਗ ਹੈ। ਬਾਕੀ ਜਿੰਨੇ ਵੀ ਸਾਰੇ ਉਹ ਹਿੰਦੂ ਉਹ ਆਪਣੇ ਆਪ ਨੂੰ ਬਣੇ ਨੇ, ਉਹ ਸ਼ੇਰ ਲੋਨ ਵੀ ਬੰਦਾ ਪੁੱਛੇ, ਸਾਰਾ ਤੁਸੀਂ ਬਲੈਕਮੇਲਰ ਬੰਦੇ ਹੋ ਯਾਰ। ਤੁਸੀਂ ਹਰ ਬੰਦੇ ਨੇ ਤੁਸੀਂ ਧੱਕਾ ਕਰਦੇ ਹੋ, ਪਰਚਾ ਤੁਸੀਂ ਕਰਾ ਕੇ ਬਾਅਦ ਚ ਰਾਜੀਨਾਮੇ ਦੇ ਪੈਸੇ ਲੈਂਦੇ ਹੋ ਤੁਸੀਂ।
ਕੀਮਤੀ ਭਗਤ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਣ।
ਜੀ ਕੀ ਬਸ ਕਰੀ ਬੋਲ।
ਕੀਮਤੀ ਭਗਤ ਜੀ,
ਹਾਂਜੀ ਪ੍ਰਧਾਨ ਜੀ।
ਇਹ ਪਹਿਲੇ ਤਾਂ ਇੱਕ ਚੀਜ਼ ਕਲੀਅਰ ਕਰ ਦਿਓ, ਮੈਟਰ ਸਾਰਾ ਹੈ ਕੀ ਹੈ, ਕਿਸ ਕਰਕੇ ਜਿਹੜਾ ਅੱਜ ਹਮਲਾ ਹੋਇਆ?
ਦੇਖੋ, ਬੜੇ ਦੁੱਖ ਦੀ ਗੱਲ ਹੈ ਜਿਹੜੀ ਸਾਡੇ ਇਲਾਕੇ ਦੇ ਵਿੱਚ ਇੱਕ ਆਦਮੀ ਜ਼ਿਆਦਾ ਗੁੰਡਾਗਰਦੀ ਕਰ ਰਿਹਾ। ਅਸੀਂ ਤਾਂ ਵੈਸੇ ਚਾਹੁੰਦੇ ਸੀ ਵੀ ਇਹਦਾ ਜਵਾਬ ਨਾ ਕੋਈ ਦਿੱਤਾ ਜਾਏ, ਕਿਉਂਕਿ ਜਿਸ ਤਰ੍ਹਾਂ ਬੱਚੇ ਉਹਦੇ ਨੇ ਸੁਸਾਈਡ ਕੀਤੀ, ਇਹ 'ਚ ਕਿਸੇ ਦਾ ਕੋਈ ਦੋਸ਼ ਨਹੀਂ। ਉਹ ਵੀ ਜਿਹੜਾ ਸੁਸਾਈਡ ਦੇ ਵਿੱਚ ਸਾਰੇ ਜਿਹੜੇ ਦੋਸ਼ੀ ਪਾਏ ਗਏ ਨੇ, ਮੇਰੇ ਖਿਆਲ ਸਾਰੇ ਹੀ ਨਿਰਦੋਸ਼ ਨੇ। ਉਹ ਬੱਚਾ ਨਸ਼ੇ ਦਾ ਆਦੀ ਸੀ। ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਸਕਦਾ, ਦਿਨ ਪਰ ਰਾਤ ਉਹ ਨਸ਼ਾ ਕਰਦਾ ਸੀ, ਨਸ਼ੇ ਦਾ ਆਦੀ ਸੀ। ਉਹਦੀ ਕਿਸੇ ਲੜਕੀ ਨਾਲ ਇੰਗੇਜਮੈਂਟ ਹੋ ਗਈ, ਕਸ਼ਿਸ਼ ਉਹਦਾ ਨਾਂ ਹੈ। ਉਹਨੇ ਲੜਕੀ ਨੇ ਜਦੋਂ ਇਹਦੇ ਕੋਲ ਆਏ, ਇਹਦੇ ਕੋਲੋਂ ਲੜਕੇ ਦੇ ਮਾਤਾ ਨੇ ਬਾਰ-ਬਾਰ ਕਿਹਾ ਵੀ ਸਾਨੂੰ ਤੁਸੀਂ ਇੱਕ ਵਾਰ ਬਿਠਾ ਦਿਓ। ਇਲਾਕੇ ਦਾ ਕੌਂਸਲਰ ਹੈ, ਦਸ ਹਜ਼ਾਰ ਵੋਟਾਂ ਲੋਕਾਂ ਨੇ ਪਾ ਕੇ ਕੌਂਸਲਰ ਬਣਾਇਆ ਉਹਨਾਂ ਦੀ ਧਰਮ ਪਤਨੀ ਨੂੰ। ਜਿਸ ਵੇਲੇ ਇਹਦੇ ਕੋਲ ਆਏ, ਲੜਕੀ ਨੇ ਨਾ ਕਰਤੀ। ਪਾਰਕ ਦੇ ਵਿੱਚ ਬੈਠ ਕੇ ਲੜਕੀ ਨੇ ਕਿਹਾ ਕਿ ਤੂੰ ਨਸ਼ੇ ਦਾ ਆਦੀ ਹੈ, ਤੂੰ ਨਸ਼ਾ ਕਰਨਾ ਹੈ, ਮੈਂ ਤੈਨੂੰ ਪੰਜਾਹ ਪੰਜਾਹ ਰੁਪਏ ਦਿੰਨੀ ਆ, ਤੂੰ ਨਸ਼ਾ ਕਰਨਾ ਹੈ, ਮੈਂ ਤੇਰੇ ਨਾਲ ਸ਼ਾਦੀ ਨਹੀਂ ਕਰਨੀ। ਇਹ ਚ ਦੱਸੋ ਕਿਹਦਾ ਕਸੂਰ ਹੈ? ਮੈਂ ਸਾਰੇ ਮੰਨ ਲਓ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਜਾਂ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਵੀ ਜਿਹੜਾ ਪਰਚਾ ਦਰਜ ਹੋਇਆ, ਉਹ ਪਰਚਾ ਬਿਲਕੁਲ ਸਰਾਸਰ ਗਲਤ ਪਰਚਾ ਦਰਜ ਹੋਇਆ, ਜਦ ਕਿ ਉਸ ਲੜਕੇ ਨੇ, ਮਰਨ ਵਾਲੇ ਨੇ ਚਾਰ ਵੀਡੀਓ ਆਪਣੀਆਂ ਵਾਇਰਲ ਕੀਤੀਆਂ, ਉਹਨੇ ਕਿਸੇ ਦਾ ਨਾਂ ਨਹੀਂ ਲਿਆ। ਉਹਨੇ ਸਗੋਂ ਇੱਕ ਗੱਲ ਹੋਰ ਕਹੀ ਵਿੱਚ ਮਾੜੀ ਵੀ ਅਗਰ ਲੜਕੀ ਕਸ਼ਿਸ਼ ਮੇਰੇ ਕਹਿਣ ਨਾਲ ਆ ਜਾਂਦੀ ਤੇ ਮੈਂ ਤੈਨੂੰ ਵੀ ਨਾਲ ਮਾਰ ਦੇਣਾ ਸੀ। ਇਹਦਾ ਮੈਂ ਲੜਕੀ ਦਾ ਬਚਾਅ ਹੋ ਗਿਆ ਤੇ ਨਸ਼ੇ ਦਾ ਆਦੀ ਸੀ, ਮਰ ਗਿਆ। ਲੜਕੀ ਦਾ ਨਾਂ, ਲੜਕੀ ਦੀ ਮਾਂ ਦਾ ਨਾਂ, ਉਹਦੀ ਪੰਜਾਹ ਸਾਲ ਦੀ ਉਮਰ ਹੈ, ਉਹਦੀ ਨਾਨੀ ਬਹੱਤਰ ਸਾਲ ਦੀ ਹੈ, ਉਹਦਾ ਵੀ ਨਾਂ, ਉਹਦੇ ਬਾਪ ਦਾ ਨਾਂ, ਇੱਕ ਛੋਟਾ ਬੱਚਾ ਉਹਦਾ ਨਾਂ, ਔਰ ਇਲਾਕੇ ਦਾ ਜਿਹੜਾ ਕੌਂਸਲਰ ਹੈ ਸਾਡਾ, ਉਹਦੀ ਘਰ ਵਾਲੀ ਕੌਂਸਲਰ ਹੈ Sudesh Bhagat, ਉਹਦਾ ਨਾਂ।
ਇੱਕ ਛੋਟਾ ਮੁੰਡਾ ਸੀ।
ਮੈਂ ਕਹਿੰਦਾ ਡੈਮੋਕ੍ਰੇਸੀ ਖਤਰੇ ਵਿੱਚ ਆ।
ਪੁਲਿਸ ਜਦੋਂ ਮਰਜ਼ੀ ਕੋਈ ਆਦਮੀ ਧਰਨਾ ਲਾਂਦਾ, ਕੋਈ ਦਸ ਚੋਰ ਚੱਕੇ ਇਕੱਠੇ ਹੋ ਜਾਣ, ਪੁਲਿਸ ਇੱਕ ਮਿੰਟ ਤੋਂ ਪਹਿਲਾਂ ਪਰਚਾ ਦਰਜ ਕਰ ਦਿੰਦੀ। ਪੁਲਿਸ ਨਹੀਂ ਦੇਖਦੀ ਵੀ ਇਹ ਐਸੇ ਮੰਨ ਲਓ ਐਮਐਲਏ ਵੇ, ਕੌਂਸਲਰ ਹੈ, ਚੇਅਰਮੈਨ ਹੈ, ਕੀ ਹੈ। ਪੁਲਿਸ ਨੂੰ ਚਾਹੀਦਾ ਸੀ ਵੈਰੀਫਿਕੇਸ਼ਨ ਕਰਨਾ। ਮੈਂ ਅੱਜ ਵੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ, ਇਸ ਕੇਸ ਦੀ ਓਪਨ ਇਨਕੁਆਇਰੀ ਹੋਣੀ ਚਾਹੀਦੀ ਹੈ। ਇਨਕੁਆਇਰੀ ਹੋ ਕੇ ਮੁੰਡੇ ਦੀਆਂ ਵੀਡੀਓ ਲੈ ਕੇ ਉਹਦੇ ਤੇ ਬਿਹਾਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਤੇ ਗੱਲ ਉੱਥੇ ਤੱਕ ਹੋ ਗਈ। ਮਰਨ ਤੋਂ ਬਾਅਦ ਉਹ ਦਸ ਵਾਰ ਘੱਟੋ ਘੱਟ ਕਿਰਪਾਨ ਲੈ ਕੇ ਨਕਲੀ ਨਿਹੰਗ ਸਿੰਘ ਬਣਿਆ, ਨਕਲੀ ਨਿਹੰਗ ਸਿੰਘ ਬਣਿਆ, ਕਿਰਪਾਨ ਕੋਲ ਹੈ ਚਾਰ ਫੁੱਟ ਦੀ, ਨਾਲ ਦੋ ਚਾਰ ਲੰਗੂਰ ਹੋਰ ਨਾਲ ਲੈ ਕੇ ਰੋਜ਼ ਦਿਹਾੜੀ ਧਰਨਾ, ਰੋਜ਼ ਦਿਹਾੜੀ ਮੁਜ਼ਾਹਰਾ। ਮਤਲਬ ਇਹਦੇ ਤੇ ਪਹਿਲੇ ਦਿਨ ਘਰ ਹਮਲਾ ਕੀਤਾ, ਇੱਕ ਦਿਨ ਦੁਕਾਨ ਤੇ ਕੀਤਾ, ਫਿਰ ਇਹਦੇ ਮਗਰ ਇੱਕ ਦਿਨ ਮੋਟਰਸਾਈਕਲ ਲੈ ਕੇ ਚੜਿਆ, ਫਿਰ ਅੱਜ ਵੀ ਸਵੇਰੇ ਹਮਲਾ ਕਰ ਦਿੱਤਾ। ਮੰਨ ਲਓ ਜੇਕਰ ਕੱਲ ਨੂੰ ਇਹਦਾ ਕੋਈ ਨੁਕਸਾਨ ਹੋ ਜਾਂਦਾ, ਇਹਦਾ ਜ਼ਿੰਮੇਵਾਰ ਕੌਣ ਹੈ? ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਪ੍ਰਸ਼ਾਸੀ ਹੈ। ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਪਰਸੋਂ ਸਾਰੇ ਮਹਿੰਦਰ ਭਗਤ ਜੀ ਸਤਿਕਾਰਯੋਗ, ਹੋਰ ਵੀ ਸਾਡੇ ਨਾਲ ਮੇਅਰ ਸਾਹਿਬ, ਜ਼ਿੰਮੇਵਾਰ ਬੰਦੇ ਜਾ ਕੇ ਅਸੀਂ ਉਹਦੀ ਲਿਖਤੀ ਕੰਪਲੇਂਟ ਵੀ ਕਰਕੇ ਆਏ ਆ ਵੀ ਇਹ ਪਰਚਾ ਵੀ ਕੈਂਸਲ ਹੋਣਾ ਚਾਹੀਦਾ ਔਰ ਜੋ ਇਹ ਡਰਾਮੇਬਾਜ਼ੀ ਕਰਕੇ ਇਹਨੂੰ ਇਹਦੇ ਬ- ਬੇਟੇ ਦਾ ਦੁੱਖ ਹੈ, ਇਹ ਦੁੱਖ ਮਨਾਵੇ, ਇਹ ਬੇਟ ਘਰ ਨੂੰ ਪੁੱਛੇ ਆਪਣੇ ਨੂੰ ਵੀ ਮੇਰੇ ਬੇਟੇ ਨੇ ਸੁਸਾਈਡ ਕਿਉਂ ਕੀਤੀ ਹੈ। ਇਹ ਚ ਨਾ ਲੜਕੀ ਦਾ ਕਸੂਰ ਹੈ, ਨਾ ਉਹਦੀ ਮਾਂ ਦਾ ਕਸੂਰ ਹੈ, ਨਾ ਉਹਦੀ ਨਾਨੀ ਦਾ ਕਸੂਰ ਹੈ, ਨਾ ਉਹਦੇ ਬਾਪ ਦਾ ਕਸੂਰ ਹੈ।
ਹੁਣ ਹੁਣ ਦੇਖੋ, ਜਿਹੜਾ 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 ਪਰਚਾ ਦਰਜ ਹੋਇਆ, ਠੀਕ ਹੈ ਜੀ, ਉਹ ਵੈਰੀਫਾਈ ਕਰ ਪੁਲਿਸ ਕਰ ਰਹੀ ਹੈ। ਹੁਣ ਤੁਹਾਡੀ ਇਹ ਮੰਗ ਕੀ ਹੈ ਕਿ ਜਿਹੜੇ ਵਿਅਕਤੀ ਨੇ ਅੱਜ ਹਮਲਾ ਕੀਤਾ, ਉੱਤੇ ਪਰਚਾ ਦਰਜ ਹੋਵੇ?
ਉਹਦੇ ਤੇ ਕ੍ਰਿਮੀਨਲ ਪਰਚਾ ਦਰਜ ਹੋਣਾ ਚਾਹੀਦਾ, ਤਿੰਨ ਸੌ ਸੱਤ ਲੱਗਣੀ ਚਾਹੀਦੀ ਆ।
ਨਹੀਂ, ਮੰਗ ਇਹੀ ਹੈ ਨਾ?
ਮੰਗ ਸਾਡੀ ਇਹੋ ਹੀ ਹੈ ਔਰ ਜੇ ਪੁਲਿਸ ਨੇ ਨਾ ਲਾਇਆ ਔਰ ਤੇ ਤਿੰਨ ਸੌ ਸੱਤ, ਸਾਨੂੰ ਮਜਬੂਰ ਹੋ ਕੇ ਆਮ ਆਦਮੀ ਪਾਰਟੀ ਵੱਲੋਂ ਵੀ ਮੈਂ ਸਤਿਕਾਰਯੋਗ ਮਹਿੰਦਰ ਭਗਤ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਸ਼ਰਾਫਤ ਛੱਡ ਦਿਓ, ਤੁਸੀਂ ਆ ਕੇ ਲੋਕਾਂ ਦੇ ਨਾਲ ਖੜ ਜਾਓ।
ਹੂੰ
ਅੱਜ ਵੀ ਉਹਨਾਂ ਨੇ ਫੋਨ ਕੀਤੇ ਨੇ। ਅਗਲਾ ਧਰਨਾ ਜਿਹੜਾ ਹੋਏਗਾ, ਪੁਲਿਸ ਕਮਿਸ਼ਨਰ ਸਾਹਿਬ ਦੇ ਬੂਹੇ ਦੇ ਵਿੱਚ ਜਾ ਕੇ ਆਮ ਆਦਮੀ ਪਾ- ਪਾਰਟੀ ਵੱਲੋਂ ਧਰਨਾ ਲਗਾਵਾਂਗੇ, ਜੇ ਉਹਦੇ ਖਿਲਾਫ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਨਾ ਕੀਤਾ ਗਿਆ।
ਹੁਣ ਪੁਲਿਸ ਪਰਚਾ ਦਰਜ ਨਹੀਂ ਕਰ ਰਹੀ ਤਾਂ ਧਰਨਾ ਇਕੱਠੇ ਹੋਏ ਹੋ ਤੁਸੀਂ?
ਨਹੀਂ, ਹੁਣ ਤੇ ਅਸੀਂ ਇਸ ਕਰਕੇ ਆਏ ਹਾਂ ਮਿਲਣ ਵਾਸਤੇ। ਅਜੇ ਮੇਰੀ ਕੋਈ ਅਫਸਰਾਂ ਨਾਲ ਗੱਲ ਨਹੀਂ ਹੋਈ। ਹੁਣ ਆ ਕੇ ਅਸੀਂ ਮਿਲਣਾ, ਉਹਨਾਂ ਨੂੰ ਪੁੱਛਣਾ ਵੀ ਇਹ ਸਾਡੇ ਬਿਆਨ ਲਵੋ, ਅੱਜ ਹੁਣੇ ਹੀ ਪਰਚਾ ਦਰਜ ਕਰੋ। ਜਿਸ ਤਰ੍ਹਾਂ ਉਸ ਦਿਨ ਸ਼ੈਤਾਨਾਂ ਦੇ ਕਹਿਣ ਨਾਲ ਪਰਚਾ ਦਰਜ ਕੀਤਾ, ਉਦਾਂ ਅੱਜ ਚੰਗੇ ਬੰਦਿਆਂ ਦੇ ਕਹਿਣ ਨਾਲ ਵੀ ਪਰਚਾ ਦਰਜ ਕਰੋ। ਸਾਰਾ ਹਾਲਾਤ ਤੁਸੀਂ ਦੇਖ ਲਈ।
ਹਾਂ, ਰਾਜਕੁਮਾਰ ਰਾਜੂ ਵੀ ਆਏ ਹੋਏ ਨੇ।
ਸੀਸੀਟੀਵੀ ਵੀ ਆ ਗਈ,
ਰਾਜੂ ਜੀ, ਤੁਸੀਂ
ਹਾਂਜੀ, ਰਾਮ
ਸੀਸੀਟੀਵੀ ਹੈਗੀ ਭਾਈ, ਆਓ
ਵੀ ਕਾਉਂਸਲਰ ਹੋ, ਕਿਵੇਂ ਵੇਖਦੇ ਹੋ ਇਸ ਘਟਨਾ ਨੂੰ?
ਆ ਜਾਓ।
ਘਟਨਾ ਜਿਹੜਾ ਕੰਮ ਹੋਇਆ, ਬੱਚੇ ਦੀ ਸੁਸਾਈਡ ਕਰ ਲਿਆ, ਸਾਨੂੰ ਉਹਦਾ ਦੁੱਖ ਹੈ। ਇਨਸਾਨੀ ਤੌਰ ਤੇ ਸਾਨੂੰ ਉਹਦਾ ਦੁੱਖ ਹੈ ਕਿ ਮਾਂ-ਬਾਪ ਦਾ ਇੱਕ ਇੱਕ ਬੇਟਾ ਹੀ ਜਿਹੜਾ ਹੋਇਆ, ਪਰ ਉਹਦੇ ਨਾਲ ਬਾਕੀਆਂ ਦਾ ਨੁਕਸਾਨ ਨਾ ਹੋਵੇ।
ਬੱਚੇ ਸਭ ਦੇ ਸਾਂਝੇ।
ਅਸੀਂ ਇਸ ਚੀਜ਼ ਦਾ ਤੁਹਾਨੂੰ ਮਨ 'ਚ ਦੁੱਖ ਹੈ, ਅਸੀਂ ਉਹਨਾਂ ਨਾਲ ਕੋਆਪਰੇਟ ਕਰਦੇ ਹਾਂ, ਪਰ ਉਹ ਵਾਰ-ਵਾਰ ਜੇ ਕਾਨੂੰਨੀ ਕਾਰਵਾਈ ਚੱਲਦੀ ਪਈ ਏ, ਜਾਂਚ ਚੱਲਦੀ ਪਈ ਏ, ਉਹ ਕਿਰਪਾਨ ਲੈ ਕੇ ਵਾਰ-ਵਾਰ ਆਵੇ, ਵਾਰ-ਵਾਰ ਰੋਡ ਜਾਮ ਕਰ ਲਵੇ, ਲੋਕਾਂ ਨੂੰ ਹਰਾਸਮੈਂਟ ਕਰੇ, ਉਹ ਗਲਤ ਕੰਮ ਹੈ।
ਜਿੱਦਾਂ ਕਿਰਪਾਨ ਲੈ ਕੇ ਆਇਆ ਨਾ ਬਚਾ ਮਾਰੇ ਕਿਰਪਾਨ ਹੁੰਦਾ ਤੇ ਇਹਦਾ ਨੁਕਸਾਨ ਹੋ ਜਾਣਾ ਸੀ। ਇਸ ਕਰਕੇ ਸਾਡੀ ਮੰਗ ਹੈ ਕਿ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ। ਕਾਨੂੰਨ ਨਾਲ ਵੱਡਾ ਹੁੰਦਾ ਬੰਦਾ,
ਹਾਂਜੀ ਮਾਤਾ ਜੀ।
ਨਹੀਂ ਨਹੀਂ, ਮੇਰਾ ਬੱਚਾ ਵੇ,
ਕਾਨੂੰਨ ਨੂੰ ਆਪਣੇ ਹੱਥ 'ਚ ਲੈ
ਹਾਂਜੀ
ਮੇਰੀ ਨੂੰਹ ਖਲੋਤੀ ਦੀ ਏ। ਜੋ ਜਰਾਨੇ ਲਵਾਏ ਹਾਂ ਲਵਾਏ ਹਨ, ਜਦੋਂ ਇਹ ਪੈਸੇ ਖਾਂਦੇ ਹਨ ਉਦੋਂ ਹਾਂ ਖੋਲੇ ਹਨ।
ਹਾਂਜੀ,
ਸਾਨੂੰ ਪੁੱਛਿਆ ਆ ਕੇ ਆਹ ਇਹਨਾਂ ਦੇ ਨਾਲ ਘਰ ਜਾ ਕੇ ਜਰਾਨੇ ਲਵਾਏ ਨੇ।
ਰਿਕੁਐਸਟ
ਦੇਸ਼ ਕੌਂਸਲ ਦੇ ਮਾਤਾ ਜੀ ਨੇ।
ਇੱਥੇ ਆਓ ਨਾ।
ਆਹੋ, ਮੈਂ ਜਰਾਨੇ ਹਾਂ ਲਵਾਏ ਨੇ ਇਹਨਾਂ ਦੇ, ਸਾਨੂੰ ਫੜ ਨੰਦੇ ਨੇ ਕੜੀ ਕੜੀ, ਕਿਉਂ ਫੜਦੇ ਨੇ? ਆਹ ਕੀ ਗਾੜਿਆ ਇਹਨਾਂ ਦਾ?
ਉਹਨੇ ਮਾਰਿਆ।
ਤੇ ਉਹੀ ਹੁੰਦਾ ਰੋਜ਼।
ਆਹੋ, ਆਵੇ ਹੁਣ ਆਵੇ, ਸਿੱਖਣਾ ਹੁਣ ਆਵੇ।
ਨਾਲੇ ਭਲੇ ਮਾਨਸਾਂ ਨਾਲ ਏਦਾਂ ਕਰਦੇ ਨੇ ਨਾ, ਜਿਹੜੇ ਬਦਮਾਸ਼ ਉਹਨਾਂ ਦੇ ਅੱਗੇ ਤੇ ਨਹੀਂ ਜਾਂਦੇ, ਭਲੇ ਮਾਨਸਾਂ ਨਾਲ ਕਰਦੇ ਨੇ।
ਮੈਨੂੰ ਫੜਿਆ ਆ ਕੇ, ਮੈਨੂੰ ਫੜਿਆ ਆ ਕੇ, ਉਹ ਆਖੇ ਮੈਨੂੰ ਫੜੇ, ਮੈਂ ਉਹਨੂੰ ਦੱਸਾਂ ਜੇ ਮੈਂ ਬੂਚੜੀ ਪਵਾਈ ਦੇ।
ਜਿਹੜੇ ਬਦਮਾਸ਼ੀ ਬਦਮਾਸ਼ ਕਰਦੇ ਨੇ, ਨਸ਼ਾ ਵੇਚਦੇ ਨੇ, ਸਭ ਕੁਝ ਕਰਦੇ, ਉਹਨਾਂ ਵੱਲ ਨੀ ਉਂਗਲਾਂ ਕਰਦੇ। ਜਿਹੜਾ ਇੱਕ ਭਲਾ ਮਾਨਸ ਇਨਸਾਨ ਹੈ, ਉਹਦੇ ਵੱਲ ਉਂਗਲਾਂ ਕਰਦੇ ਨੇ।
ਆਹ
ਇਹਨਾਂ ਕਿਹੜੀ ਮਾੜੀ ਗੱਲ ਕੀਤੀ ਹੈ?
ਫੈਸਲਾ ਨੀ ਹੁਣ ਕਰੇਗਾ ਕੋਈ ਵੀ।
ਜੇ ਮੇਰਾ ਬੱਚਾ ਨਾਲ ਜਾਵੇ ਤੇ ਮੇਰੇ ਬੱਚੇ ਦਾ ਨਾਂ ਲਿਖਾ ਕੇ ਰੱਖ ਦਿੱਤਾ, ਉਹਨੇ ਕੀ ਕੀਤਾ ਵੇ?
ਹਾਂ,
ਅਨਸਾਨੀ ਤੇ ਹੋਣੀ ਚਾਹੀਦੀ ਏ, ਏਦਾਂ ਨਹੀਂ ਹੋਣਾ ਚਾਹੀਦਾ।
ਪੁਲਿਸ ਤੇ ਆ ਜਾਂਦਾ।
ਕਹਿੰਦੇ ਘਰੋਂ ਉਹਨੂੰ ਫੜੋ, ਉਹਨਾਂ ਨੂੰ ਫੜੋ, ਕਹਿੰਦੇ ਉਹ ਕਹੀ ਜਾਂਦੇ ਵਾਰ-ਵਾਰ।
ਨਹੀਂ ਤੇ ਹੋਣਾ ਨੀ, ਉਹਨੂੰ ਲਿਆ ਫੜ ਕੇ, ਉਹਨੂੰ ਲਿਆ ਫੜ ਕੇ, ਉਹਨਾਂ ਨੂੰ
ਕਿਉਂ ਫੜੋ? ਕੀ ਉਹਨਾਂ ਕੀ ਕੀਤਾ? ਉਹਨਾਂ ਕੀ ਕੀਤਾ? ਇਹ ਉਹਨਾਂ ਦੇ ਮਾਤਾ ਜੀ ਨੇ, ਇਹਨਾਂ ਦੀ ਗੱਲ ਸੁਣੋ, ਜਿਹੜੇ ਹਰ
ਹਾਂਜੀ ਮਾਤਾ।
ਫੜ ਕੇ ਲਿਆਓ, ਲਿਆਓ ਮੁੰਡੇ ਵਾਲਿਆਂ ਨੂੰ,
ਟਾਈਮ ਉੱਥੇ ਬੈਠੇ ਰਹਿੰਦੇ ਨੇ।
ਹਾਂਜੀ
ਲਿਆ ਫੜ ਕੇ ਉਹਨਾਂ ਨੂੰ। ਸਾਨੂੰ ਕਹਿੰਦੇ ਫੜੋ, ਤੁਸੀਂ ਵੀ ਲਿਆਓ।
ਇਹ ਕਿਰਪਾਨਾਂ ਨਾਲ ਥੋੜੀ ਗੱਲਾਂ ਹੁੰਦੀਆਂ, ਜਿੱਥੇ ਕਿਤੇ ਨੇ ਕਿਰਪਾਨਾਂ ਚਲਾ ਦੀ, ਜਿੱਥੇ ਕਿਤੇ ਛੁਰੀਆਂ ਚਲਾ ਦੀ, ਇਹ ਕਿਹੜੀ ਕਿਤਾਬ ਤੇ ਲਿਖਿਆ ਦਾ?
ਆਹ
ਏਦਾਂ ਥੋੜੀ ਹੋਣਾ ਚਾਹੀਦਾ।
ਹਾਂ,
ਹਾਂਜੀ।
ਆਹੋ, ਏਦਾਂ ਥੋੜੀ ਹੋਣਾ ਚਾਹੀਦਾ, ਜਿੱਥੇ ਜਾਵੇ ਚੱਲ ਵੀ ਕੋਈ ਰਸਤੇ ਜਾਂਦਾ ਹੋਏ ਕਿਰਪਾਨ ਚਲਾਤੀ।
ਹੂੰ
ਕੋਈ ਫੈਸਲਾ ਨਹੀਂ ਕਰੇਗਾ।
ਏਦਾਂ ਫੈਸਲਾ ਫੈਸਲਾ ਹੋਣਾ ਚਾਹੀਦਾ।
ਹੂੰ
ਤੁਸੀਂ ਬੈਠ ਕੇ ਫੈਸਲਾ ਕਰੋ ਜਿਹੜਾ ਹੈਗਾ, ਏਦਾਂ ਨਹੀਂ ਕਰਨੀ ਚਾਹੀਦੀ।
ਭਾਈ ਹੁਣ ਬਤਾਂ ਚੜ ਕੇ ਹੁਣ ਕੀ ਕਰਨਾ?
ਨਾ ਕਰ ਮੈਨੂੰ ਕਿੰਨਾ।
ਹਾਂਜੀ।
ਹਰ ਇੱਕ ਬੱਚਿਆਂ ਦੇ ਨਾਲ ਖਾ, ਜਿਹਦਾ ਕਿਤੇ ਜਿਹਨਾਂ ਦੇ ਲਿਖਾਣੇ ਉਹਨਾਂ ਦੇ ਲਿਖਾਉਂਦੇ ਨਹੀਂ।
ਨਹੀਂ, ਕਾਰਨ ਕੀ ਮਾਤਾ ਜੀ, ਕਾਰਨ ਕੀ ਹੈ ਲੜਾਈ ਦਾ
ਨਹੀਂ, ਕਾਰਨ ਕੀ ਹੋਇਆ ਮਾਤਾ, ਦੱਸੋ।
ਕਾਰਨ ਮੇਰੀ ਗੱਲ ਸੁਣੋ, ਕਾਰਨ
ਕਾਰਨ?
ਕਾਰਨ ਜਰਾਨੇ ਲਾਏ ਦੇ ਹਨ,
ਦੱਸਿਆ ਹੀ ਹੈ,
ਹੂੰ
ਹੁਣ ਮਰ ਗਏ ਤੁਹਾਡੇ ਕੀ ਕਸੂਰ?
ਕਾਰਨ ਦੱਸਿਆ ਹੀ ਹੈ, ਕੀ ਕਾਰਨ ਹੈ?
ਹੂੰ
ਮੈਂ ਸਾਡਾ ਕਸੂਰ ਹੈ।
ਜਿਹੜੇ ਮਰ ਗਏ ਨੇ ਹੁਣ ਉਹਨਾਂ ਦਾ ਉਹਨਾਂ ਕੋਲ ਜਾ ਕੇ ਪੁੱਛਣਾ ਉਹਨਾਂ ਦਾ ਕੀ ਕਾਰਨ ਸੀ, ਉਹਨਾਂ ਦੇ ਮਾਂ-ਬਾਪ ਕੋਲ ਪੁੱਛੋ ਤੁਹਾਡੇ ਬੱਚਿਆਂ ਦੀ ਕੀ ਸਮੱਸਿਆ ਸੀ।
ਹਾਂ,
ਨਹੀਂ ਨਹੀਂ, ਕੌਂਸਲ ਸਾਹਿਬ ਦਾ ਨਾਮ ਨਾਮ ਕਿਉਂ ਲਿਖਾਇਆ ਗਿਆ?
ਦੂਸਰੇ ਨੂੰ
ਲਗਾਇਆ ਗਿਆ ਜੇ ਪਾਰਟੀਆਂ
ਇਹ ਇਹਦਾ ਜੋ ਫੈਸਲਾ ਕਿਉਂ ਕੀਤਾ?
ਅੱਛਾ ਜੀ।
ਹਾਂਜੀ, ਜੇ ਹੁਣ ਫੈਸਲਾ ਦੇਖੋ ਜੀ, ਜਿਹੜਾ ਜਿੱਤਿਆ ਕਹਿਣਾ ਤੇ ਉਹਨਾਂ ਨੂੰ ਕਿਸੇ ਨੇ
ਪਾਰਟੀਆਂ। ਹਾਂ ਹਾਂ, ਇਹ
ਹੂੰ
ਕੋਈ ਚੰਗਾ ਮਾੜਾ ਕੰਮ ਆਈ ਉਹਨਾਂ ਕੋਲ ਜਾਣਾ, ਉਹਨਾਂ ਨੂੰ
ਪਾਰਟੀਆਂ ਦੇ ਲੱਗੇ ਆਉਣ
ਹੂੰ ਹੂੰ
ਕਹਿਣਾ, ਇਹਦਾ ਮਤਲਬ ਕਿਸੇ ਗੱਲ 'ਚ ਨਾ ਆਣਗੇ ਫਿਰ।
ਨਾ, ਆਉਣਾ ਹੀ ਨਹੀਂ ਅੱਗੋਂ।
ਹੂੰ ਅੱਜ ਕੀ ਹੋਇਆ?
ਆਹੋ,
ਅੱਜ ਕੀ ਉਹਨਾਂ ਨਾਲ ਹੋਇਆ?
ਅੱਜ ਉਹ ਕਿਰਪਾਨ ਲੈ ਕੇ ਆ ਗਿਆ,
ਇਹ ਉਹਨਾਂ ਦੇ ਮਾਤਾ ਜੀ ਨੇ, ਇਹ ਉੱਥੇ ਹੀ
ਅੱਛਾ ਜੀ।
ਮੇਰਾ ਮੁੰਡਾ ਗਲੀ 'ਚ ਦੌੜ ਕੇ ਵੜਿਆ ਵੇ,
ਮਾਤਾ ਜੀ ਉਹਨਾਂ ਦੇ ਨੇ, ਕੌਂਸਲ ਸਾਹਿਬ ਦੇ ਮਾਤਾ ਜੀ, ਇਹਨਾਂ ਨੂੰ ਪੁੱਛੋ।
ਅੱਛਾ ਜੀ।
ਉਹ ਕਿਰਪਾਨ ਲੈ ਕੇ ਆ ਗਿਆ
ਆਹੋ, ਕਹੋ
ਕੌਣ ਲੈ ਕੇ ਆ ਗਿਆ?
ਉਹ ਮੁੰਡੇ ਦਾ ਪਿਓ।
ਨਾ ਤੁਸੀਂ ਬੋਲੋ, ਸਾਰੇ ਬੋਲੋ।
ਅੱਛਾ।
ਆਹੋ, ਨਾ ਵੜਦਾ
ਗਲੀ 'ਚ ਨਾ ਦੌੜ ਕੇ ਜਾਂਦਾ, ਅੱਜ ਉਹਨੇ ਕਹਿਰ ਕੀ ਕਰਨਾ ਸੀ?
ਅੱਛਾ, ਕਿਰਪਾਨ ਲੈ ਕੇ ਆ ਗਿਆ।
ਆ
ਕਿਰਪਾਨ ਲੈ ਕੇ ਵੱਢਣ ਆ ਗਿਆ ਜੀ, ਉਹਨਾਂ ਨੂੰ ਵੱਢਣਾ, ਉਹਨਾਂ ਦੇ
ਅੱਛਾ ਜੀ, ਤੁਸੀਂ
ਹਾਂਜੀ,
ਬੱਚਿਆਂ ਨੂੰ ਕਰ ਅਰਜਮੰਦ ਹੋ ਗਈ ਤੇ ਕੌਣ
ਘਰ ਸੀ ਉਸ ਵੇਲੇ ਦੇਖਿਆ?
ਮੈਂ ਤੇ ਘਰ ਹਾਂ, ਉਹ ਦੁਕਾਨ ਤੇ ਆਇਆ ਵੇ।
ਜ਼ਿੰਮੇਵਾਰ ਹੈ? ਆ ਸਾਰੀ ਗਲੀ ਨੇ।
ਉਹ ਕਿੱਥੇ ਇਸ ਟਾਈਮ ਹੁਣ?
ਕੌੜੋ ਵੇ ਮੁੰਡਾ ਅੰਦਰ ਹੀ ਹੈ।
ਅੰਦਰ ਹੀ ਲੈਂਦਾ।
ਹੈਲੋ ਹੈਲੋ,
ਕੱਲਾ ਹੀ।
ਅੰਦਰ ਹੀ ਨਾ
ਹਾਂ, ਕੱਲਾ
ਮੈਂ ਖਬਰ ਦੇਖ,
ਦੋ ਦੋ ਭਾਈ ਤਿੰਨ ਜਣੇ ਹੋਰ ਸੀ।
ਹੀ ਆਇਆ।
ਮੈਂ ਖਬਰ ਦੇਖ।
ਪਹਿਲਾਂ ਗੇੜੇ ਮਾਰਦਾ ਰਹਿੰਦਾ ਵੇ।
ਅੱਜ
ਚੱਲ ਠੀਕ
ਹਾਂ,
ਤੋਣੀ ਲਾਣੇ ਆ।
ਠੀਕ, ਉਹ ਦੇਖਦਾ ਦੇਖਦਾ ਖਬਰ,
ਲਿਆ ਫੜ ਕੇ।
ਆਈ
ਹਾਂ, ਅਸੀਂ ਆਦੇ ਤੇ ਚੁੱਪ ਕੀਤੇ ਤੇ ਮੈਂ
ਕਹਿੰਦਾ ਬੜੀ।
ਹੂੰ
ਅੱਜ ਕੱਲ ਭਲੇ ਮਾਨਸ ਦੇ ਅੱਜ ਕੱਲ ਭਲੇ ਮਾਨਸ ਦਾ ਕੋਈ ਜ਼ਮਾਨਾ ਨਹੀਂ, ਗੰਦਿਆਂ ਬੰਦਿਆਂ ਦਾ ਜ਼ਮਾਨਾ ਹੈ।
ਮਹੀਨਾ ਹੋ ਗਿਆ ਵੇ। ਲਿਆ ਫੜ ਕੇ, ਅਸੀਂ ਵੀ ਇਹਦੀ ਬੂਚੜੀ ਪਵਾਉਣੀ ਹੈ।
ਹਾਂਜੀ।
ਗੰਦਿਆਂ ਬੰਦਿਆਂ ਵੱਲ ਜਾਂਦੇ ਲੋਕੀ, ਭਲੇ ਮਾਨਸ ਦੀ ਬਾਂਹ ਕੋਈ ਨਹੀਂ ਫੜਦਾ।
ਹੂੰ
ਭਲੇ ਮਾਨਸ ਨੂੰ ਕਹਿੰਦੇ ਨੇ ਕੁਛ ਨਹੀਂ ਲੱਗਦਾ ਕਿਸੇ ਦਾ। ਜਿਹੜੇ ਬਦਮਾਸ਼ ਹੁੰਦੇ ਨੇ ਨਾ, ਨਸ਼ਾ ਮੁਖਤਰ ਹੁੰਦੇ, ਨਸ਼ਾ ਵੇਚਦੇ ਨੇ, ਸਭ ਕੁਝ ਕਰਦੇ ਨੇ, ਉਹਨਾਂ ਦੇ ਲੋਕੀ ਸਾਥ ਦਿੰਦੇ ਨੇ,
ਸਾਡੇ ਕੋਲ
ਹੂੰ
ਭਲੇ ਮਾਨਸ ਦਾ ਕੋਈ ਨਹੀਂ ਸਾਥ ਦਿੰਦਾ।
ਸਾਡੇ ਕੋਲ ਸਾਰੇ ਫੇਰ ਕੇ ਗਏ ਨੇ।
ਇਹਨਾਂ ਦੇ ਕੀ ਲੱਗਦੇ ਮਾਤਾ ਇਹਨਾਂ ਦੇ?
ਇਹਦਾ ਬੇਟਾ ਜੀ ਹੈ।
ਇਹਨਾਂ ਦਾ ਬੇਟਾ ਜੀ ਹੈ।
ਹਾਂਜੀ, ਇਹਦਾ ਬੇਟਾ ਜੀ ਹੈ, ਮੇਰਾ ਵੀ ਪੁੱਤਰ ਹੈ,
ਹੂੰ ਹੂੰ
ਇਹਨਾਂ ਦਾ ਪਹਿਲਾ ਮੈਂ
ਮੇਰਾ ਵੀ ਪੁੱਤਰ ਹੈ।
ਹਾਂਜੀ।
ਉਹ ਆਖਿਆ ਇਹਨਾਂ ਦਾ ਪਹਿਲਾ ਮੈਂ
ਆਹੋ, ਸਾਡਾ ਵੀ ਪੁੱਤਰ ਹੈ।
ਉਹਨੇ ਜ- ਖਾਮ ਖਾਮ ਉਹਨੂੰ ਇਹ ਥੋੜਾ ਨਾਲ ਜਿਹੜਾ ਕੋਈ ਕਿਸੇ ਦਾ ਨਾਂ ਟੁਰੇਗਾ ਉਹਨੂੰ ਇਹ ਗੈਰ ਕਾਨੂੰਨੀ ਤੋਂ ਫਸਾਵਾਂਗੇ।
ਨਹੀਂ, ਆ ਵੀਡੀਓ ਵਾਲੇ ਪੁਲਿਸ ਵਾਲੇ ਨਹੀਂ ਵੇਖਦੇ ਜਰਾਨੇ ਤੁਹਾਨੂੰ ਲਾਹੇ, ਜਰਾਨੇ ਕਿਹੜੇ ਵੇਲੇ ਲਾਉਂਦੇ ਨੇ?
ਪੈਸੇ ਮੰਗਦੇ ਪਏ ਨੇ ਉਹਦੇ ਮੁੰਡੇ ਵਾਲੇ। ਆਪਣੇ ਬੱਚਿਆਂ ਨੂੰ ਆਪ ਸਮਝਾਓ, ਮਾਂ ਬਾਪ ਦੀ ਜ਼ਿੰਮੇਵਾਰੀ ਹੁੰਦੀ ਬੱਚਿਆਂ ਨੂੰ
ਉਹਨੂੰ ਕਿਸੇ ਨੂੰ ਪੁੱਛਦੇ ਨੇ?
ਹੂੰ।
ਸਮਝਾਉਣਾ।
ਬਾਅਦ 'ਚ ਸਾਨੂੰ ਪੁੱਛਣ ਆ ਜਾਂਦੇ ਨੇ।
ਲੱਖ ਕਿੱਥੋਂ ਦੇਈਏ ਆਪਾਂ?
ਜਰਾਨੇ ਅਸੀਂ ਲਵਾਉਣ ਜਾਂਦੇ ਹਾਂ ਵੀ ਜਰਾਨੇ ਆਹ ਲਵਾਏ ਨੇ ਇਹਨਾਂ ਦੇ।
ਕੰਮ ਤਾਂ ਨਹੀਂ ਕਰਨੇ ਨਾ ਹੁਣ। ਕੰਮ ਤਾਂ ਕਰਨੇ ਹੀ ਸਾਰੇ।
ਲੈ ਹੁਣ ਉਹਨੂੰ ਫੜ ਕੇ ਹਾਂ
ਸਾਰੀ ਦੁਨੀਆ ਕਹਿੰਦੀ ਸਬੂਤ। ਇਹ ਉਹਨਾਂ ਦੇ ਭੈਣ ਜੀ ਨੇ, ਮੈਂ ਉਹਨਾਂ ਦੀ ਭੈਣ ਆ।
ਹਾਂਜੀ
ਹਾਂਜੀ,
ਨਾ
ਹਾਂਜੀ, ਕੀ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨੀਤਾ।
ਹਾਂਜੀ, ਕੀ ਗੱਲਬਾਤ ਕੀ ਹੋਈ ਦੱਸਿਓ।
ਹਾਂ, ਗੱਲਬਾਤ ਕੀ ਹੈ, ਉਹ ਉਹਨਾਂ ਦੀ ਦੁਕਾਨ ਤੇ ਆਏ ਫੈਸਲਾ ਕਰਵਾਉਣਾ, ਫੈਸਲਾ ਕੋਈ ਹੋਇਆ ਨਹੀਂ।
ਹਾਂਜੀ।
ਕੁੜੀ ਮੁੰਡੇ ਨੇ ਜਾ ਕੇ ਆਪਣੇ ਕਰ ਲਿਆ ਕੁਛ, ਤੇ ਚ ਕੁੜੀ ਕਹਿੰਦੀ ਮੈਂ ਨਹੀਂ ਵਿਆਹ ਕਰਵਾ ਸਕਦੀ, ਉਹ ਨਸ਼ੇ
ਹੂੰ
ਨਸ਼ੇ ਖਾਂਦਾ ਵੇ।
ਕਰਦਾ ਵੇ, ਮੇਰੇ ਕੋਲ ਰੋਜ਼ ਪੰਜਾਹ ਪੰਜਾਹ ਰੁਪਈਏ ਮੰਗਦਾ ਵੇ, ਇਹ ਕਰਦਾ ਓਦਾਂ ਕਰਦਾ ਵੇ, ਤੇ ਮੈਂ ਨਹੀਂ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ।
ਹੂੰ ਹੂੰ ਹੂੰ
ਉਹ ਮੁੰਡੇ ਨੂੰ ਜਾ ਕੇ ਖੁਦਕੁਸ਼ੀ ਕਰ ਲਈ।
ਹੂੰ
ਤੇ ਬਾਅਦ ਉਹ ਮੁੰਡਾ ਬਿਆਨ ਵੀ ਦੇ ਕੇ ਗਿਆ, ਮੈਂ ਕੁੜੀ ਦੇ ਤੇ ਮਾਂ ਅਹ ਕੁੜੀ ਦੇ ਮਾਂ ਪਿਓ ਤੋਂ ਦੁਖੀ ਹੋ ਕੇ ਆਪਣਾ ਜਾਨ ਦੇਣ ਲੱਗਾ ਵਾਂ।
ਹੂੰ
ਤੇ ਇਹ ਚ ਕੋਨੇ ਦਾ ਉਹਨੇ ਨਾਂ ਬਿਲਕੁਲ ਨਹੀਂ ਲਿਆ।
ਹੂੰ
ਇਹ ਮਗਰ ਪਾਰਟੀਆਂ ਕਰਦੀਆਂ ਨੇ,
ਇਹ ਲੋਕੀ ਉਹਨੂੰ ਚੁੱਕਦੇ ਨੇ, ਉਹ ਉਹਨੂੰ ਚੁੱਕਦੇ ਨੇ
ਹੂੰ
ਇਹ ਪਾਰਟੀਆਂ ਕਰਦੀਆਂ ਨੇ ਪਈਆਂ।
ਲੋਕੀ ਵੀ ਪੈਸੇ ਦਵੋ, ਪੈਸੇ ਮੰਗੋ, ਇਹ ਕੋ ਪੈਸੇ ਮੰਗੋ।
ਹਾਂ, ਬ ਪਾਰਟੀਆਂ ਨੇ।
ਹੈ ਕੱਲ ਵੀ ਉਹ- ਪਰਸੋਂ ਵੀ ਮੇਰੇ ਭਰਾ ਦੇ ਘਰ ਆਏ ਕਿਰਪਾਨ ਲੈ ਕੇ।
ਹਾਂ,
ਤੁਹਾਨੂੰ ਕਿੰਨਾਂ ਨੇ ਕਿਹਾ ਪੈਸੇ ਮੰਗਦੇ ਪੈਸੇ?
ਸਾਰੀ ਦੁਨੀਆ ਕਹਿੰਦੀ ਭਾਜੀ।
ਹਾਂਜੀ।
ਹਾਂ, ਕਹਿੰਦੇ ਦਸ ਲੱਖ ਰੁਪਏ ਦਵੋ।
ਹੂੰ
ਆਏ ਕੱਲਾ ਫੇਰ ਆ ਗਿਆ ਕਿਰਪਾਨ ਲੈ ਕੇ।
ਤੇ ਫਿਰ ਕ- ਪਰ ਪਰਸੋਂ ਵੀ ਆਇਆ ਮੇਰੇ ਬ੍ਰਦਰ ਘਰ, ਬੈਲਾਂ ਮਾਰੀਆਂ ਉਹਨੇ, ਬੂਹਾ ਖੜਕਾਇਆ ਵੇ, ਕੋਈ ਨਹੀਂ ਹੈਗਾ ਘਰ
ਹੂੰ
ਸਾਰੀਆਂ ਵੀਡੀਓ ਦੱਸੀਆਂ ਨੇ ਇਹਨਾਂ ਨੂੰ।
ਨਿਕਲਿਆ। ਫੇਰ ਆਪਾਂ ਵੀਡੀਓ ਵੀ ਦੇਖੀ, ਮੇਰੇ ਕੋਲ ਵੀ ਹੈਗੀ ਵੀਡੀਓ।
ਹੂੰ
ਫੇਰ ਪੁਲਿਸ ਵੀ ਆਈ, ਪੁਲਿਸ ਵੀ ਨਾਲ ਖਲੋਤੀ। ਪੁਲਿਸ ਕੁਛ ਨਹੀਂ ਕਰ ਸਕਦੀ, ਪੁਲਿਸ ਕਾਹਦੇ ਵਾਸਤੇ ਵੇ?
ਹੂੰ
ਹਾਂ, ਵੀ ਉਹ
ਹੂੰ
ਇਹ ਬਿਆਨ ਵਾਲਾ ਦੇ ਖੜੋਤੇ ਦੇ ਨੇ,
ਹੁਣ ਕੀ ਕਰ ਸਕਦੀ ਏ?
ਹਾਂ।
ਇਹ ਬਿਆਨ ਲੈਣ ਆ ਜਾਂਦੇ ਨੇ।
ਹਾਂ, ਉਹ ਸਾਡੇ ਭਰਾ ਨੂੰ ਇਨਸਾਫ ਚਾਹੀਦਾ। ਉਹਨੇ ਅੰਦਰ ਹਨੇਰੇ ਸਵੇਰੇ ਜਾਣਾ, ਉਹ ਵੀ ਮੇਰਾ ਬ੍ਰਦਰ ਹੈ, ਉਹਨੇ ਵੀ ਹਨੇਰੇ ਸਵੇਰੇ ਅੰਦਰ ਜਾਣਾ, ਬਾਹਰ ਜਾਣਾ, ਕੰਮ ਕਾਜ ਕਰਨੇ ਨੇ।
ਉਹਨਾਂ ਦੇ ਫੜ ਕੇ ਆਹੋ ਸਾਡੇ ਬਿਆਨ ਤੇ ਲੈਣਾ ਜਾਂ ਉਹਨਾਂ ਨੂੰ ਲਿਆ, ਸਾਡੇ ਸਾਹਮਣੇ ਗੱਲ ਕਰਾ,
ਸਾਡੇ ਨਾਲ ਦੁਸ਼ਮਣੀਆਂ ਥੋੜੀਆਂ ਆਪਾਂ ਪਾਣੀਆਂ। ਚਲੋ ਕੰਮ ਕਰਦਾ ਵਿਚਾਰਾ, ਸਾਰੇ ਦਾ ਕੰਮ ਕਰਦਾ, ਐਨੀ ਦੁਨੀਆ ਉਹਨਾਂ ਦੇ ਨਾਲ ਏ, ਸਾਰੇ ਦਾ ਕੰਮ ਕਰਦਾ ਪਿਆ ਮੇਰਾ ਬ੍ਰਦਰ।
ਜਾਂ ਸਾਡੇ ਸਾਹਮਣੇ ਗੱਲ ਕਰਾ ਦੇ।
ਇਹ ਥੋੜਾ ਵੀ ਹੁਣ ਚੁੱਕ ਕੇ ਉਹਦੇ ਨਾਲ ਇਲਜ਼ਾਮ ਲਾਉਣ ਤੁਸੀਂ।
ਮੁੰਡਾ
ਆਹੋ, ਹੁਣ ਵੀ ਕਿਰਪਾਨ ਲੈ ਕੇ ਆਇਆ, ਕਿਹੜੀ ਗੱਲ ਤੋਂ ਕਿਰਪਾਨ ਲੈ ਕੇ ਆਇਆ ਵੇ?
ਮੈਂ ਕਿਹਾ ਮੈਨੂੰ ਫੜਿਆ
ਹਾਂਜੀ।
ਮੈਨੂੰ ਫੜਿਆ
ਆਹੋ,
ਉਹ ਜਿਹੜਾ ਆਇਆ ਸੀ ਆਇਆ ਮੈਂ ਦੂਸਰੀ ਨਾ ਪਾਈ ਤੇ ਆਏ ਸਹੀ ਸਾਡੇ ਹਾਂ, ਉਹ ਆਖਿਆ ਨਾ
ਸਰਦਾਰ ਨਿਹੰਗ ਪੈਸੇ ਭਾਲਦੇ ਨੇ, ਪੈਸੇ ਮਿਲ ਜਾਣੇ ਤੇ ਮੂੰਹ ਬੰਦ ਹੋ ਜਾਂਦੇ ਨੇ, ਪੈਸੇ ਭਾਲਦੇ ਨੇ। ਮਹੀਨਾ ਚੱਲੇ ਆਪਣੇ ਧਰਨਿਆਂ ਦਾ ਮਹੀਨਾ ਹੋ ਗਿਆ, ਰੋਜ਼ ਆਉਂਦਾ ਇੱਕ ਦੋ ਫੇਰਾ ਤੇ ਆਉਣਾ।
ਹਾਂ, ਆਹੋ, ਨਹੀਂ ਵਾਲੇ ਨਹੀਂ ਕਰਦੇ।
ਹੈ ਆਪੀ ਵੀ ਫੇਰੀ ਆ, ਕੋਈ ਗੱਲ ਨਹੀਂ, ਆਪੀ ਵੀ ਫੇਰੀ ਆ, ਮੁੰਡਾ ਵੀ ਨਸ਼ੇੜੀ, ਪਿਓ ਵੀ ਉਹਨਾਂ ਨਸ਼ੇੜੀ।
ਨਹੀਂ, ਹੂੰ।
ਇਹਨੂੰ ਕੁੜੀ ਨਹੀਂ ਹੋਰ ਲੱਭਣੀ, ਤੂੰ ਮਰ ਗਿਆ।
ਕਿਹਨਾਂ
ਕੁੜੀ ਵਾਲਿਆਂ ਦਾ ਵੀ ਕੋਈ ਕਸੂਰ ਨਹੀਂ, ਉਹਨਾਂ ਦੀ ਜਾਨ ਛੁੱਟ।
ਜੇ ਕੁੜੀ ਆਦੀ ਮੈਂ ਨਹੀਂ ਕਰਾਣਾ ਤੇ ਤੁਹਾਨੂੰ ਕੁੜੀ ਨਹੀਂ ਲੱਭਣੀ।
ਨਹੀਂ ਨਹੀਂ, ਕੁੜੀ ਨੂੰ ਫੜੋ ਜਾ ਕੇ।
ਚੰਗੇ ਕਰਤੂਤਾਂ ਵਾਲੇ, ਹਾਂ, ਵੇ ਚੰਗੇ ਕਰਤੂਤਾਂ ਵਾਲੇ ਹਨ।
ਕੁੜੀ ਦਾ ਤੁਸੀਂ ਨਾਂ ਨਹੀਂ ਲੈਂਦੇ, ਨਾ ਕੁੜੀ ਦੇ ਮਾਂ ਪਿਓ ਦਾ ਨਾਮ ਲੈਂਦੇ। ਮੈਂ ਤੁਸੀਂ ਕੋਨੇ ਦਾ ਨਾਂ ਲੈਂਦੇ, ਕੋਨੇ ਨੂੰ ਫੜੋ, ਕੋਨੇ ਫੜੋ। ਕੋਨੇ ਦਾ ਕੀ ਕਸੂਰ ਹੈ?
ਕਿਰਪਾਨ ਲੈ ਕੇ ਆਉਂਦਾ ਤੇ ਕੜੀ ਕੜੀ ਆਏ ਹੁਣ ਕਿਰਪਾਨ ਲੈ ਕੇ ਹੁਣ ਨੀ ਖਾਲੀ ਜਾਣ ਦੇਣਾ ਉਹਨੂੰ।
ਕੋਨਾ ਹਰ ਇੱਕ ਦਾ ਕੰਮ ਕਰਦਾ ਵੇ। ਕੋਈ ਨਹੀਂ, ਹੁਣ ਜੇ ਆਏਗਾ ਨਾ ਅਸੀਂ ਉਹਨੂੰ ਵਿਛਾ ਲਾਂਗੇ, ਆਪਾਂ ਵੀ ਉਹਨੂੰ ਨਿ- ਨਿਬੜ ਲਵਾਂਗੇ।
ਹਾਂ,
ਤੁਹਾਡੇ ਘਰ ਅੰਦਰ ਹੀ ਵੜੇ ਤੁਹਾਡੇ?
ਨਹੀਂ ਨਹੀਂ, ਬਾਹਰ
ਨਹੀਂ, ਸਾਡੇ ਬੂਹੇ ਅੱਗੇ ਆ ਵੜਿਆ ਮੁੰਡਾ, ਦੌੜ ਕੇ ਗਲੀ ਚ
ਹੂੰ।
ਉਹ ਮੁੰਡਾ ਸਾਡਾ ਦੌੜ ਗਿਆ ਵਿਚਾਰਾ।
ਵੜਿਆ
ਹਾਂ
ਮੈਨੂੰ ਹੁਣ ਮੈਨੂੰ ਹੁਣ ਮੈਂ ਵੀਡੀਓ ਦੇਖੀ, ਮੇਰੇ ਫੋਨ ਕੀਤਾ, ਮੈਂ ਉੱਥੇ ਦੌੜੀ ਆਈ ਆਂ ਆਪਣੇ ਘਰੋਂ।
ਜੇ ਦੌੜ ਜਾਂਦਾ ਫਿਰ ਕੀ ਕਰ ਕਰਨਾ ਸੀ? ਇਹਨੇ ਖਲੋਤਾ ਤੇ ਸਹੀ,
ਹਾਂ।
ਹਾਂ, ਦੱਸੋ ਹੁਣ ਤੁਸੀਂ ਵੀ ਦੱਸੋ, ਇਨਸਾਫ ਚਾਹੀਦਾ ਸਾਨੂੰ।
ਅੱਗੇ ਝੋਟੇ ਵੇ ਤੇ ਸਾਡੇ ਕੋਲੇ ਫੇਰ ਕੇ ਗਿਆ ਵੇ,
ਮੇਰੇ ਦੋਨੇ
ਹਾਂਜੀ।
ਸਾਡੇ ਕੋਲੇ ਫੇਰ ਕੇ ਗਿਆ ਵੇ ਪਰਸੋਂ ਰਾਤ ਨੂੰ।
ਬ੍ਰਦਰ ਅੰਦਰ ਬਾਹਰ ਜਾਂਦੇ ਆ, ਕੰਮ ਕਾਜ ਕਰਦੇ ਆ, ਉਹਨਾਂ ਨੂੰ ਵੀ ਆਪਣੀ ਜਾਨ ਦੀ ਹੈਗੀ ਹੈ। ਉਹ ਐ ਥੋੜਾ।
ਇੱਕ ਦਿਨ ਹੋਇਆ, ਦੋ ਦਿਨ ਆ, ਆਪਾਂ ਲਿਆਈ ਨੂੰ ਕੋਈ ਨਹੀਂ ਕਰਨਾ। ਜੇ ਉਹ ਕ- ਪਤਾ ਕੀ ਕਹਿੰਦਾ? ਕਹਿੰਦਾ ਮੈਂ ਆਪਣੇ ਆਪ ਨੂੰ ਖੁਦਕੁਸ਼ੀ ਕਰ ਲਾਂਗਾ, ਮਾਰ ਲਾਂਗਾ, ਮੈਂ ਕੋਨੇ ਦਾ ਤੇ ਨਾਂ ਤੇ ਮਹਿੰਦਰ ਭਗਤ ਦਾ ਨਾਮ ਲਿਖਾ ਕੇ ਜਾਣਾ। ਮਹਿੰਦਰ ਭਗਤ ਦਾ ਕੀ ਕਸੂਰ ਹੈ? ਤੁਸੀਂ ਦੱਸੋ ਪਹਿਲਾਂ ਮੈਨੂੰ।
ਹਾਂ, ਨਹੀਂ, ਜਿਹੜਾ ਸਾਡੇ ਮੁੰਡੇ ਨਾਲ ਉਹ ਉਹਦਾ ਨਾਲ ਲੈ ਲੈਂਦੇ ਵਿੱਕੀ ਜੀ ਦੇ ਨਾਲ ਨਾਲ ਉਹ ਜਿਹੜਾ ਸਾਹਮਣੇ ਆਉਣ ਤੇ ਦੱਸੀਏ ਤੁਹਾਨੂੰ,
ਕਦੀ ਕਿਸੇ ਦਾ ਨਾਂ ਲੈਂਦਾ, ਕਦੀ ਕਿਸੇ ਦਾ ਨਾਂ ਲੈਂਦਾ। ਬੇਵਕੂਫ ਹੈ ਉਹ। ਕ- ਕਦੀ ਕਹਿੰਦਾ ਕਦੀ ਕਹਿੰਦਾ ਮਹਿੰਦਰ ਬਾਬੂ ਨਾਲ ਰਲਿਆ ਦਾ, ਕਮਿਸ਼ਨ ਖਾਧੀ ਆ ਉਹਨੇ, ਇਹ ਕੀਤਾ, ਉਹ ਕੀਤਾ। ਕਿਹੜੀ ਗੱਲ ਤੋਂ?
ਸਾਡੇ ਸਾਹਮਣੇ ਆਉਣ।
ਆਹੋ,
ਹਾਂ, ਵੀਡੀਓ ਤੁਹਾਡੀ ਬਣੀ ਨਾ
ਪੱਚੀ ਸੌ ਬੰਦੇ ਨੇ ਚੁਣਿਆ ਉਹਨੂੰ, ਪੱਚੀ ਸੌ ਬੰਦੇ ਨੇ ਚੁਣਿਆ, ਉਹ ਇੰਨਾ ਮਾੜਾ ਹੈ?
ਐ- ਇੰਨੀ ਦੁਨੀਆ ਨੇ ਉਹਨੂੰ ਕੋਨੇ ਨੀ ਚੁਣਿਆ ਕੋਈ। ਆਹੋ, ਕੋਨਾ ਕੋਈ ਇੰਨਾ ਬੇਵਕੂਫ ਨਹੀਂ ਹੈਗਾ।
ਪੱਚੀ ਸੌ ਬੰਦੇ ਦਾ ਕੌਂਸਲਰ ਹੈ ਉਹ।
ਤੇ ਤੁਸੀਂ ਵੀ ਲੈ ਕੇ ਆਓ।
ਆਹੋ,
ਇਹਦਾ ਮਤਲਬ ਇਹ ਥੋੜਾ ਕਿ ਉਹ ਉਹਦੇ ਤੇ ਇਲਜ਼ਾਮ ਐਜ਼ਾ ਲੀਡਰ ਤੇ ਫੈਸਲਾ ਨਹੀਂ
ਸਾਡੀ
ਬਣਾਉਂਦੇ ਵੀਡੀਓ ਬਣਾਉਂਦੇ ਨੇ ਤੇ।
ਕਰਨਗੇ।
ਹਾਂਜੀ ਪ੍ਰਧਾਨ ਜੀ। ਅੱਜ ਤੁਸੀਂ ਇਸ ਜਗ੍ਹਾ ਦੇ ਉੱਤੇ ਇਕੱਠੇ ਹੋਏ ਹੋ, ਠੀਕ ਹੈ, ਕੌਂਸਲਰ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ ਹਾਂਜੀ, ਮੇਰਾ ਬ੍ਰਦਰ ਹੀ ਹੈ।
ਹੂੰ।
ਹਾਂਜੀ, ਮੈਂ ਤੇ ਆਪਣੇ ਘਰ ਸਾਂ, ਮੈਨੂੰ ਹੁਣ ਫੋਨ ਆਇਆ ਸੀ ਵੀ ਆਦਾ ਦਸ਼ਦੇ ਦੇ ਮਗਰੋਂ ਕਿਰਪਾਨ ਲੈ ਕੇ ਆ ਰਿਹਾ। ਆਪਾਂ ਫੇਰ ਉੱਥੋਂ ਨੱਠੇ ਆਏ ਆ ਤੇ ਹੁਣ ਦੱਸੋ, ਤੁਸੀਂ ਵੀ ਦੱਸੋ ਕੀ ਕਰ ਸਕਦੇ ਆ?
ਕੋਈ ਗੱਲ ਨੀ, ਮਰ ਕੇ ਉਹਨੇ ਕਿਤੇ ਜਾਣਾ ਸੀ।
ਮਾਰ ਕੇ ਮ- ਉਹ ਜੇ ਉਹ ਸਾਡੇ ਨਾਲ ਕਰੇਗਾ ਨਾ, ਅਸੀਂ ਵੀ ਉਹਦੇ ਨਾਲ ਕਰਾਂਗੇ। ਇਨਸਾਫ ਚਾਹੀਦਾ ਸਾਨੂੰ ਵੀ। ਕਦੀ ਉਹਦਾ ਪਿਓ ਕਹਿੰਦਾ ਦਸ ਲੱਖ ਦੋ, ਕਦੀ ਕਹਿੰਦਾ ਕੁਛ ਕਰੋ, ਮੈਂ ਆਪਣੇ ਆਪ ਨੂੰ ਕਿਰਪਾਨ ਮਾਰ ਕੇ ਮਰ ਜਾਵਾਂਗਾ, ਮੈਂ ਕੋਨੇ ਦਾ ਨਾਮ ਲਿਖਾਂਗਾ, ਮੈਂ ਮਹਿੰਦਰ ਭਗਤ ਦਾ ਨਾਮ ਲਿਖਾਵਾਂਗਾ। ਕਿਹੜੀ ਗੱਲ ਤੋਂ ਲਿਖਾਏਗਾ ਮਹਿੰਦਰ ਭਗਤ ਦਾ ਨਾਮ ਤੇ ਕੋਨੇ ਦਾ ਨਾਮ? ਕੁੜੀ ਵਾਲਿਆਂ ਦੇ ਤਾਂ ਨਾਮ ਲੈਂਦੇ ਹੀ ਨਹੀਂ, ਸਿਰਫ ਕੋਨਾ ਕੋਨਾ ਕਹਿੰਦੇ, ਕੋਨੇ ਨੂੰ ਫੜੋ, ਕੋਨੇ ਨੂੰ ਫੜੋ। ਕੋਨੇ ਨੇ ਕੀ ਕਸੂਰ ਕੀਤਾ ਕੁੜੀ ਨੂੰ?
ਜਾ ਕੁੜੀ ਵਾਲੇ ਫੜੇ ਜਾ ਕੇ।
ਸਾਨੂੰ ਪਤਾ ਹੈ ਨਾ ਅੱਜ ਕੁੜੀ ਕਿੱਥੇ, ਆਪਾਂ ਤੁਹਾਨੂੰ ਅੱਜ ਹੀ ਫੜਾ ਦਈਏ ਕੁੜੀ, ਸਾਨੂੰ ਪਤਾ ਨਹੀਂ ਹੈਗਾ।
ਸਾਡੇ ਪਿਓ ਦੀ ਜੰਮੀ ਆ ਜਿਹੜਾ ਇਹ ਉਹਨੂੰ ਛੁਪਾਨੇ ਆ ਮੈਂ ਸਾਡੇ ਪਿਓ ਦੀ ਜੰਮੀ ਆ।
ਸ- ਨਾਲੇ ਸਾਡੀ ਕਿਹੜੀ ਉਹ- ਉਹਦੇ ਨਾਲ ਹੈਗੀ ਏ, ਸਹੇਲੀ ਹੈ ਸਾਡੀ ਜਿਹੜੀ ਆਪਾਂ ਨੂੰ ਲੁਕਾ ਕੇ ਰੱਖਣਾ।
ਜਾ ਜਾ ਕੇ ਫੜ ਲਓ ਜਿੱਥੋਂ ਮਰਜ਼ੀ,
ਮੈਂ ਜਿੱਥੋਂ ਮਰਜ਼ੀ ਫੜੋ, ਉਹ ਜਾ ਹੋਏਗੀ ਅਲਵਰ ਹੋਏਗੀ ਤੇ ਜਾਂ ਹੋਏਗੀ ਕਿਤੇ, ਸਾਨੂੰ ਨੀ ਉਹਨਾਂ ਦਾ ਪਤਾ।
ਅਸੀਂ ਤੁਹਾਡੇ ਨਾਲ ਆ।
ਕਹਿੰਦੇ ਵੀ ਯਾਰ ਬਹਿ ਸਾਡੇ ਨਾਲ ਕੋਈ ਸੈਟਿੰਗ ਕਰ, ਉਹ ਇਹ ਚੀਜ਼ ਭਾਲਦੇ ਪਏ ਆ ਬਾਈ ਜੀ ਵੀ ਬਹਿ ਪੈਸਿਆਂ ਦੀ ਸਾਡੀ ਗੱਲਬਾਤ ਹੋਵੇ।
ਹੂੰ ਹੂੰ ਹੂੰ
ਮੁੰਡਾ ਉਹਦਾ ਵਿਚਾਰਾ ਸੋਨੂ, ਜਿਹਦਾ ਮੁੰਡਾ ਮਰਿਆ, ਮੁੰਡਾ ਬਹੁਤ ਵਧੀਆ।
ਉਹਨਾਂ ਦਾ ਕਹਿਣਾ ਜੀ, ਉਹਨਾਂ ਦਾ ਕਹਿਣਾ ਜੀ, ਮੌਕੇ ਤੇ ਪਹੁੰਚੇ, ਉਹਨਾਂ ਦਾ ਕਹਿਣਾ ਆਪਾਂ ਨੇ ਹੱਕ ਵਿੱਚ ਆਏ, ਉਹਨਾਂ ਦਾ ਧੱਕਾ ਹੁੰਦਾ ਪਿਆ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਉਹਦਾ ਬੱਚਾ ਮਰਿਆ ਯਾਰ, ਦੁੱਖ ਤੇ ਹੁੰਦਾ ਹੀ ਹੈ, ਪਰ ਉਹਨੂੰ ਗਲਤ ਗਾਈਡ ਕਰ ਰਹੇ ਨੇ।
ਹੂੰ
ਬਾਕੀ ਜ਼ਰੂਰ ਹੈ ਸਾਨੂੰ ਦੁੱਖ, ਉਹਨੂੰ ਬੰਦੇ ਨੂੰ ਪਤਾ ਲੱਗੇ ਵੀ ਬੱਚੇ ਦਾ ਕੀ ਕਸੂਰ ਹੈ।
ਹੂੰ ਮਤਲਬ ਗਾਈਡ ਉਹ ਕਰਦੇ ਪਏ।
ਗਲਤ ਉਹੀ ਕਰਦੇ ਪਏ ਨੇ ਵੀ ਗੱਲ ਨੂੰ ਕੋਈ ਪੈਸਿਆਂ ਦਾ ਰਾਜੀਨਾਮਾ ਲਈਏ ਤੇ ਗਾਂਹ ਪੈਸੇ ਉਹਦੇ ਪੱਲੇ ਦੇ ਵਿਚਾਰੇ ਦੇ ਕੱਖ ਵੀ ਨਹੀਂ ਪੈਣਾ। ਉਹਦਾ ਤੇ ਬੱਚਾ ਸਾਰੀ ਜ਼ਿੰਦਗੀ ਲਈ ਚਲ ਗਿਆ ਨਾ, ਉਹਨੂੰ ਕੋਈ ਪੈਸੇ ਦੇ ਕੇ ਉਹਦਾ ਬੱਚਾ ਵਾਪਸ ਆ ਜਾਏਗਾ?
ਹੂੰ ਹੂੰ
ਜੇ ਉਹਦਾ ਪੈਸੇ ਦੇ ਕੇ ਬੱਚਾ ਵਾਪਸ ਆਂਦਾ, ਮੈਂ ਪੈਸੇ ਦਿੰਦਾ ਉਹਨੂੰ, ਮੈਂ ਆਪਣੇ ਕੋਲੋਂ ਦਿੰਦਾ ਪੈਸੇ ਦਸ ਵੀਹ ਲੱਖ ਰੁਪਏ ਜੇ ਉਹਦਾ ਬੱਚਾ ਵਾਪਸ ਆਂਦਾ ਤੇ।
ਹੂੰ ਹੂੰ ਹੂੰ
ਗਲਤ ਨਾ ਗਾਈਡ ਕਰੋ, ਜਿਹੜਾ ਬੰਦਾ ਕਸੂਰਵਾਰ ਕੋਈ ਵੀ ਨਹੀਂ ਹੈਗਾ, ਚਲੋ ਮੰਨਦੇ ਹਾਂ ਆਪਾਂ।
ਹੂੰ।
ਬਾਕੀ ਜਿਹੜੀ ਗੱਲ ਬਹਿ ਕੇ ਹੈਗੀ, ਉਹ ਬਹਿ ਕੇ ਨਿਬੜਨੀ ਹੈ, ਠੀਕ ਹੈ ਨਾ? ਵਿੱਚ ਬੰਦੇ ਬੈਠੇ ਦੇ ਨੇ ਸ਼ੈਤਾਨ ਸ਼ਰਾਰਤ ਅਨਸਰ, ਬਾਕੀ ਏਦਾਂ ਬਹਿ ਕੇ ਗੱਲ ਨਹੀਂ ਹੋਣੀ। ਮੈਂ ਉਹਦੇ ਨਾਲ ਗੱਲ ਕਰਕੇ ਤੇ ਬਹਿ ਕੇ ਗੱਲ ਨਿਬੇੜਨ ਦੀ ਕੋਸ਼ਿਸ਼ ਕਰਾਂਗਾ ਭਾਜੀ।
ਨਾਲੇ ਦੇਖੋ ਸਰ, ਇੱਕ ਗੱਲ ਏ ਕਿ ਦਸ ਹਜ਼ਾਰ ਬੰਦਿਆਂ ਨੇ ਵੋਟ ਪਾ ਕੇ Sudesh Bhagat ਨੂੰ ਜਿਤਾਇਆ। ਤੁਸੀਂ ਆ ਦੇਖੋ ਕਿ ਅੱਗੇ ਉੱਤੇ ਕਿੰਨੇ ਕੁ ਕ੍ਰਿਮੀਨਲ ਪਰਚੇ ਚੱਲਦੇ ਪਏ ਨੇ। ਕੋਈ ਬੰਦਾ ਵਾਰਡ 'ਚ ਕਹਦੇ ਕਿਸੇ ਕੋਲ ਇੱਕ ਰੁਪਈਆ ਵੀ ਲੈ ਕੇ ਕਿਸੇ ਦਾ ਮਸਲਾ ਹੱਲ ਕਰਾਇਆ ਹੋਵੇ, ਠੀਕ ਹੈ ਨਾ?
ਓਏ ਐਨੇ ਜੋਗਾ ਹੈਗਾ ਹੀ ਨਹੀਂ ਹੈ ਕਿਸੇ ਨੂੰ ਮਾਰ ਮੂਰ ਦਵੇ, ਕੋਨਾ ਐਨੇ ਜੋਗਾ ਨਹੀਂ ਹੈਗਾ ਬਾਈ ਜੀ।
ਮੈਂ ਉਹੀ ਕਹਿੰਦਾ,
ਇਹ ਸਿਰਫ ਗੇਮ ਚੱਲ ਰਹੀ ਹੈ ਇੱਕ ਪੈਸਿਆਂ ਦੇ ਚੱਕਰ ਦੇ ਵਿੱਚ
ਪੈਸੇ ਦੀ, ਪੈਸੇ ਦੀ ਬਸ ਜੀ।
ਬਸ।
ਮੈਂ ਉਹੀ ਕਹਿੰਦਾ ਕਿ ਅੱਜ ਵੀ ਦੱਸੋ, ਅੱਜ ਤੱਕ ਕੋਈ ਬੰਦਾ ਕਹਿ ਦੇ ਕਿ ਕੋਨੇ ਨੇ ਇੱਕ ਰੁਪਈਆ ਲੈ ਕੇ ਕਿਸੇ ਕੋਲੋਂ ਕਿਸੇ ਦਾ ਮਸਲਾ ਹੱਲ ਕਰਾਇਆ ਹੋਵੇ ਫ੍ਰੀ ਆਫ ਕਾਸਟ, ਨਾਲ ਹਰ ਟਾਈਮ ਚੌਵੀ ਘੰਟੇ ਜਦੋਂ ਕੋਈ ਆਂਦਾ, ਅੱਧੀ ਰਾਤ ਨੂੰ ਵੀ ਕੋਈ ਆ ਜਾਂਦਾ ਨਾ, ਉਸੇ ਟਾਈਮ ਅਗਲਾ ਉੱਠ ਕੇ ਤੁਰ ਪੈਂਦਾ।
ਹਾਂਜੀ ਬਾਈ ਜੀ, ਮੈਂ ਉਹਦੇ ਪਿਓ ਨੂੰ ਖੁਦ ਫੋਨ ਕੀਤਾ, ਮੁੰਡੇ ਦੇ ਪਿਓ ਨੂੰ, ਮੈਂ ਕਿਹਾ ਕੋਈ ਮੇਰੇ ਲਾਇਕ ਸੇਵਾ ਹੈਗੀ ਤੇ ਦੱਸ।
ਕੋਈ ਬੰਦਾ ਮੈਂ ਕਿਹਾ ਵਾਰਡ ਚ ਆ ਕੇ ਕਹਿ ਦੇ ਕਿ ਇਹਨੇ ਅੱਜ ਤੱਕ ਇੱਕ ਰੁਪਈਆ ਲੈ ਕੇ ਕੰਮ ਕਰਾਇਆ ਤੁਹਾਡਾ।
ਬਾਕੀ ਇਹ ਗਲਤ ਗਾਈਡ ਕਰ ਰਹੇ ਨੇ।
ਔਰ ਕੋਈ ਸਾਡੇ ਤੇ ਅੱਜ ਤੱਕ ਕੋਈ ਪਰਚਾ ਨਹੀਂ, ਕੋਈ ਕੋਈ ਲੈਣੀ ਨਹੀਂ ਦੇਣੀ ਨਹੀਂ।
ਬਾਕੀ ਹੋਰ ਹੈ ਕੁਝ ਵੀ ਨਹੀਂ ਹੈਗਾ। ਸ਼ਰਾਰਤੀ ਅਨਸਰ ਜਿਹੜੇ ਨਾਲ ਚੰਮੜੇ ਪਏ ਨੇ ਚਾਰ ਪੰਜ, ਉਹੀ ਕੰਮ ਹੈ।
ਉਹ ਸਾਰੇ ਜਿਹੜੇ ਬੰਦੇ ਲੱਗੇ, ਸਾਰੇ ਕ੍ਰਿਮੀਨਲ ਬੰਦੇ ਲੱਗੇ ਨਾਲ।
ਬਾਕੀ ਬਾਈ ਜੀ ਹੋਰ ਕੋਈ ਮੈਂ ਨਾ ਸ਼ਰਤ ਲਾ ਲਓ, ਅੱਜ ਦਸ ਲੱਖ ਰੁਪਈਆ ਇਹੀ ਕਹਿ ਦਈਏ, ਜੇ ਨਾ ਰਾਜੀਨਾਮਾ ਹੈਗਾ ਤੁਹਾਡੀ ਜੁੱਤੀ ਪਾਣੀ ਪੀਾਂਗੇ।
ਹਾਂ,
ਪੈਸੇ ਦਾ ਤੇ ਰੋਲਾ, ਹੋਰ ਕਾਹਦਾ ਰੋਲਾ?
ਪੈਸਿਆਂ ਦਾ ਰੌਲਾ ਜੀ, ਪੈਸਿਆਂ ਦਾ ਸਾਰੇ।
ਹੋਰ ਕਿਸੇ ਚੀਜ਼ ਦਾ ਰੋਲਾ ਨਹੀਂ ਹੈਗਾ ਬਾਈ ਜੀ। ਬਾਕੀ ਧਰਨੇ ਐਵੇਂ ਨਹੀਂ ਲਾ ਲਏ, ਧਰਨੇ ਉਹ ਨਾਲ ਦੇ ਲਵਾ ਲਏ ਨੇ ਵੀ ਧਰਨਾ ਲਾ, ਧਰਨੇ ਲਾ ਕੇ ਉਹਦਾ ਬੱਚਾ ਆਈਏਗਾ, ਉਹਦਾ ਤੁਸੀਂ ਮਜ਼ਾਕ ਬਣਾਇਆ ਪਿਆ ਉਹਦਾ।
ਹਾਂ।
ਬਾਕੀ ਕੋਈ ਨਹੀਂ, ਮੈਂ ਕੋਸ਼ਿਸ਼ ਕਰਾਂਗਾ ਮੁੰਡੇ ਦੇ ਪਿਓ ਨਾਲ ਗੱਲ ਕਰਕੇ, ਮੇਰੀ ਉਹਦੇ ਨਾਲ ਹੋਈ ਗੱਲ, ਕੋਸ਼ਿਸ਼ ਮੈਂ ਕਰਾਂਗਾ ਨਿਬੇੜਨ ਦੀ ਵੀ ਗਲਤ ਬੰਦੇ ਦੇ ਹੱਥ ਨਾ ਚੜ। ਜਿਹੜੀ ਬਹਿ ਕੇ ਗੱਲ ਤੂੰ ਦੱਸ ਸਾਡੇ ਨਾਲ, ਆਪਾਂ ਬਹਿ ਕੇ ਗੱਲ ਨਿਬੇੜ ਦਿਆਂਗੇ। ਐਡੀ ਕੋਈ ਗੱਲ ਨਹੀਂ, ਕੋਈ ਫਾਇਦਾ ਨਹੀਂ ਹੋਣਾ ਧਰਨੇ ਧੁਰਨੇ ਲਾਣਾ, ਉਹਨੂੰ ਬਲੈਕਮੇਲ ਦੇ ਨਾ ਕਰਨ ਬੰਦੇ।
ਨਿਕਲ ਪਾਪਾ, ਇੱਥੇ ਹੀ ਪੋਤੇ, ਇੱਥੇ ਹੀ ਪੋਤੇ।
ਕਿਹਦਾ ਨਾ ਕਹਿਣਾ ਯਾਰ ਸਾਨੂੰ ਧੱਕਾ ਹੁੰਦਾ ਪਿਆ ਸਾਡੇ ਕੌਂਸਲ ਸਾਹਿਬ ਦਾ, ਸਾਡਾ ਪਹਿਲਾਂ ਕਦੋਂ ਦਿੱਤਾ ਨਹੀਂ ਫੜ ਬੋਲਦਾ ਹੁਣ। ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਭਾਰੂ ਕੈਂਪਰ ਹੀ ਦੱਸ ਇੱਕ ਰੋਪ ਲੱਗਦੇ ਪਏ ਉਹਨਾਂ ਦੇ ਉੱਤੇ, ਕੌਂਸਲ ਦੇ ਉੱਤੇ। ਹੁਣ ਕੌਂਸਲ ਸਾਹਿਬ ਦੇ ਕਿਰਪਾਨ ਲੈ ਕੇ ਹਮਲਾ ਕੀਤਾ ਗਿਆ ਉਸ ਲੜ- ਉਹ ਲੜ- ਲੜਕੇ ਦੇ ਫਾਦਰ ਸਾਹਿਬ ਵੱਲੋਂ, ਪਾਪਾ ਵੱਲੋਂ, ਉਹਦੇ ਵੱਲੋਂ।
ਫੜ ਕੇ ਕਿਸੇ ਨਾਲ
ਤੁਸੀਂ ਤੁਸੀਂ ਦੀਦੀ ਕਦੋਂ ਕਦੋਂ ਕਿਰਪਾਨ ਲੈ ਕੇ ਨੱਠੇ ਸੀ ਉਹ?
ਕੋਈ ਗੱਲ ਨਹੀਂ, ਵੇਖ ਕੇ ਡਰਨਾ ਕਿਹੜੀ ਗੱਲ ਤੋਂ ਹੈ?
ਕਿੰਨੇ ਵਜੇ ਟਾਈਮ ਸੀ ਉਸ ਵੇਲੇ?
ਰਾਤ ਦਾ,
ਅਸੀਂ ਕਿਹੜਾ, ਅਸੀਂ ਤਾਂ ਘਰ ਆ।
ਇੱਕ ਮਿੰਟ ਮਾਤਾ, ਇੱਕ ਮਿੰਟ ਠੰਡੇ।
ਸ਼ਾਮ ਸ਼ਾਮ ਦਾ ਸ਼ਾਮ ਦਾ ਟਾਈਮ ਹੈ, ਸ਼ਾਮ
ਹਾਂਜੀ,
ਨਹੀਂ ਨਹੀਂ, ਉਹ ਹੁਣ ਉਹ ਤੇ ਆਈ ਉੱਤੇ
ਦਾ। ਹੁਣ ਦਾ ਨਹੀਂ ਮੈਨੂੰ ਪਤਾ, ਹੁਣ ਆਪਣੇ ਮੈਂ ਤਾਂ
ਅੱਛਾ ਜੀ,
ਆਪਣਾ ਕਲੋਨੀ ਚ।
ਆਪਣੇ ਘਰੋਂ ਆਈ ਆ।
ਅੱਛਾ ਉਸ ਵੇਲੇ, ਅੱਛਾ ਜੀ,
ਆ ਮੈਨੂੰ ਨੇ ਫੋਨ ਗਿਆ ਸੀ ਤੇ ਮੈਂ ਹੁਣੇ ਦੌੜ ਗਈ ਆ।
ਇਹ ਕੋਲ
ਕਿੰਨੇ ਵਜੇ ਟਾਈਮ ਸੀ ਜੀ ਕਦੋਂ ਉਸ ਵੇਲੇ?
ਦਸ ਗਿਆਰਾਂ ਦਾ ਟਾਈਮ ਹੈ। ਹਾਂ ਬਸ।
ਦਸ ਗਿਆਰਾਂ ਵਜੇ ਟਾਈਮ ਸੀ।
ਹਾਂ,
ਗਿਆਰਾਂ ਵਜੇ ਦਾ ਅੰਦਰ
ਅੱਛਾ ਜੀ, ਅੱਛਾ, ਨਾਲ ਹੀ ਉਸ ਵੇਲੇ ਆ ਗਿਆ।
ਦੁਕਾਨ ਖੋਲੀ ਏ, ਉਹ ਨਾਲ ਹੀ ਆ ਗਿਆ। ਹਾਂ,
ਨਾਲ ਹੀ ਆ ਗਿਆ।
ਹੂੰ ਹੂੰ ਅੱਛਾ ਜੀ, ਮਤਲਬ ਮੈਂ ਮੌਕੇ ਤੇ ਜਾਨ ਬਚਾਈ ਗਈ ਉਹਨਾਂ ਵੱਲੋਂ।
ਭੀੜੀ ਗਲੀ ਹੈ, ਨਾਲ ਗਲੀ ਚ ਵੜ ਗਏ ਨੇ ਗਾ। ਹਾਂ, ਦੁਨੀਆ ਸਾਰੀ ਬਾਹਰ ਆ ਗਈ। ਹਾਂਜੀ, ਜਾਨ ਬਚਾਈ ਗਈ ਹੈ।
ਗਲੀ ਚ ਨਾ ਵੜਦਾ ਤੇ ਉਹਨਾਂ ਨੇ ਮਾਰ ਦੇਣਾ।
ਹਾਂ, ਮਾਰ ਤਾਂ ਸਹੀ ਕਿਹੜੇ ਮਾਂ
ਅੱਛਾ, ਮਾਤਾ ਜੀ ਮੌਕੇ ਤੇ। ਹੂੰ
ਉਹ ਤੇ ਗਲੀ ਚ ਵੜਿਆ, ਉਹਨੇ ਬੋਲਿਆ ਕੁਝ, ਸਾਰੀ ਗਲੀ ਬਾਹਰ ਨਿਕਲ ਆਈ ਹੈ।
ਹੁਣ ਜਦੋਂ ਆਇਆ ਆਪਾਂ ਨੂੰ ਢਾ ਲੈਣਾ, ਦੇਖੀ ਜਾਊਗੀ ਫਿਰ,
ਹੂੰ ਹੂੰ
ਇਹ ਫਿਰ ਪਿੱਛੇ ਨੂੰ ਦੌੜ ਨਾਲੇ ਜਿਉਂਦਾ ਦਾ ਮੁੰਡਾ ਮਰਿਆ ਮਹੀਨਾ ਚੱਲ, ਰੋਜ਼ ਇੱਕ ਦੋ ਫੇਰ ਉਹਨੇ ਮਾਰਨਾ ਹੀ ਮਾਰਨਾ।
ਜੋ ਹੋਏਗਾ ਦੇਖੀ ਜਾਊਗੀ ਫਿਰ।
ਅੱਛਾ, ਫਿਰ
ਹਾਂਜੀ, ਕਦੀ ਤਾਂ ਗੁਰੂ ਮਹਾਰਾਜ ਦਾ ਗਾਤਰਾ ਪਾ ਕੇ ਆ ਜਾਂਦਾ, ਕਦੀ ਮੋਨਾ ਬਣ ਕੇ ਆ ਜਾਂਦਾ,
ਹੂੰ
ਆਹੋ।
ਕਦੀ ਕੋਈ ਦਾੜੀ ਉਹਦੀ ਹੈ, ਕਦੀ ਮੂੰਹ ਬਣ ਕੇ ਆ ਜਾਂਦਾ।
ਅੱਛਾ, ਹਾਂਜੀ, ਕੀ ਕਹਿੰਦੇ?
ਸਰਦਾਰ ਬਣਿਆ ਦਾ ਨਕਲੀ ਸਰਦਾਰ ਏ, ਸ਼ਰਾਬਾਂ ਪੀਣ ਲਈ।
ਹੂੰ ਹੂੰ
ਸਰਦਾਰ ਦਾ ਪਤਾ ਨਹੀਂ ਤੇ ਦਾੜੀ ਦਾੜੀ ਆ, ਦਾੜੀ ਪੁੱਟ ਕੇ ਹੁਣ ਪੱਲਾ ਦੇ ਦਾੜੀ ਹੈ।
ਤੁਸੀਂ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਸਾਰਾ ਕਿਹਦਾ ਭਾਰਗੋ ਕੈਂਪ ਇਕੱਠਾ ਹੋਇਆ। ਉਹਨਾਂ ਦਾ ਕਹਿਣਾ ਨਾ ਸਾਡੇ ਨਾਲ ਕਿਹਦਾ ਧੱਕਾ ਹੁੰਦਾ ਪਿਆ। ਦੱਸ ਦੀ ਕੌਂਸਲ ਸਾਹਿਬ ਦਾ ਕਹਿਣਾ ਦਾ ਮੇਰੇ ਨੇ ਆਪਣੀ ਮਸਾਂ ਹੀ ਜਾਨ ਬਚਾ ਕੇ ਘਰ ਦੇ ਅੰਦਰ ਨੱਠਿਆ ਸੀ। ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਦੇਖ ਸਕਦੇ ਹੋ। ਹੁਣ ਜੀ ਬਾਈ ਮੌਕੇ ਤੇ ਫੜ ਲਿਆ ਕਿ ਉਹਨਾਂ ਨੂੰ?
ਨਹੀਂ ਬਾਈ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਥਾਣੇ ਆਪਣੇ ਕਿਸੇ ਰਾਜੀਨਾਮੇ 'ਚ ਆਇਆ ਸੀ, ਕਿਸੇ ਦਾ ਮੀਆਂ ਬੀਬੀ ਦਾ ਝਗੜਾ ਸੀ, ਮੈਂ ਤੇ ਉਹ ਚੱਕਰ 'ਚ ਆਇਆ ਦਾ ਸੀ।
ਅੱਛਾ ਜੀ।
ਇਹ ਤੇ ਬਾਅਦ 'ਚ ਜਦੋਂ ਇਹ ਸਾਰੇ ਘੋਨੇ ਹੋਰੀ ਹੋਏ ਨੇ ਇਕੱਠੇ ਹੋ ਕੇ, ਤੇ ਤਾਂ ਮੈਂ ਤੇ ਇੱਥੇ ਖਲੋਤਾ, ਮੈਂ ਤੇ ਆਪਣੇ ਕਿਸੇ ਹੋਰ ਕੰਮ ਆਇਆ ਸੀ ਥਾਣੇ।
ਹੂੰ ਹੂੰ ਹੁਣ ਕੌਂਸਲ ਸਾਹਿਬ ਲਿਆਂਦਾ ਪਿਆ ਥਾਣੇ ਅੰਦਰ ਲਿਆਂਦਾ?
ਹਾਂਜੀ, ਆਪਣਾ ਕੋਈ ਹੋਰ ਚੱਕਰ ਸੀ। ਹਾਂਜੀ, ਨਹੀਂ, ਇਹ ਤਾਂ ਘੋਨੇ ਹੋਰੀ ਸਾਰੇ ਇਕੱਠੇ ਹੋ ਕੇ ਆਏ ਨੇ, ਜਿਹੜੀ ਦੂਜੀ ਪਾਰਟੀ ਉਹਨਾਂ 'ਚ ਤਾਂ ਕੋਈ ਵੀ ਨਹੀਂ ਆਇਆ।
ਥਾਣੇ 'ਚ ਲਿਆਂਦਾ ਕਮੇਲ ਖਾਨ ਵਾਸਤੇ? ਹੂੰ ਕੋਈ ਨਹੀਂ ਪਹੁੰਚਿਆ।
ਹਾਂਜੀ, ਉਹਨਾਂ 'ਚ ਨਹੀਂ ਕੋਈ ਵੀ ਆਇਆ। ਬਾਕੀ ਮੁੰਡਾ ਬਹੁਤ ਵਧੀਆ, ਬਹਿ ਕੇ ਆਪਾਂ ਗੱਲ ਕਰਕੇ ਨਿਬੇੜ।
ਠੀਕ ਹੈ, ਕੋਈ ਨਵੀਂ।